ਤਾਂ ਤਿਰਸ ਦਿਵਾਲੀ ਇਸ ਵਾਰ ਲੱਗੀ ਨਹੀਂ ਦੁਕਾਨਦਾਰਾਂ ਦੀ ਮੈਂ ਨਹੀਂ ਕਹਿੰਦਾ ਜੁਐਲਰਾਂ ਦੀ ਕਿਸੇ ਵੀ ਦੁਕਾਨਦਾਰ ਦੀ ਤਾਂ ਤਿਰਸ ਦਿਵਾਲੀ ਇਸ ਵਾਰ ਜਿੱਦਾਂ ਲੱਗਦੀ ਹੈ ਹਰ ਵਾਰ ਇੱਕ ਮਾਹੌਲ ਹੁੰਦਾ ਹੈ ਬਜ਼ਾਰ ਦੇ ਵਿੱਚ ਇੱਕ ਤਾਂ ਆਨਲਾਈਨ ਜਿਹੜਾ ਮਾਹੌਲ ਚੱਲਿਆ ਨਾ ਆਨਲਾਈਨ ਸਿਸਟਮ ਜਿਹੜਾ ਚੱਲਿਆ ਆਨਲਾਈਨ ਨੇ ਆਮ ਦੁਕਾਨਦਾਰਾਂ ਦਾ ਬਹੁਤ ਪੱਠਾ ਗੁੱਲ ਕੀਤਾ ਕੋਈ ਚੀਜ਼ ਹੈ ਹਰ ਚੀਜ਼ ਆਨਲਾਈਨ ਮਿਲਣ ਲੱਗ ਗਈ ਹੈ ਇਹਦੇ ਕਰਕੇ ਬੜੀ ਪਰੇਸ਼ਾਨੀ ਆਈ ਹੈ ਤੇ ਉਹਦੇ ਨਾਲ ਨਾਲ ਜੁਐਲਰੀ ਦੇ ਵਿੱਚ ਲੋਕਾਂ ਦਾ ਸਿਸਟਮ ਘਟਿਆ ਲੋਕੀ ਜੁਐਲਰੀ ਨਹੀਂ ਪਸੰਦ ਕਰ ਰਹੇ ਹਰ ਬੰਦਾ ਕਹਿੰਦਾ ਬੁਲੀਅਨ ਲੈਣਾ ਸਭ ਤੋਂ ਕਿਉਂ ਨਹੀਂ ਕਰਦੇ ਤੋ ਸਗੋ ਲੇਡੀਜ਼ ਨੂੰ ਸਭ ਤੋਂ ਵੱਧ ਪਸੰਦ ਹੁੰਦੀ ਹੈ ਬਿਲਕੁਲ ਜਿਹੜੇ ਇਨਵੈਸਟਰ ਨੇ ਜਿਹੜੇ ਇਨਵੈਸਟ ਕਰਦੇ ਨੇ ਜਿਹੜੇ ਅੱਗੇ ਪ੍ਰਾਪਰਟੀਆਂ ਚ ਇਨਵੈਸਟ ਕਰਦੇ ਸੀ ਹੋਰ ਚੀਜ਼ਾਂ ਸ ਵਿੱਚ ਇਨਵੈਸਟ ਕਰਦੇ ਸੀ ਉਹਨਾਂ ਦਾ ਰੁਝਾਨ 골ਡ ਵੱਲ ਆ ਗਿਆ ਇਸ ਇਹੀ ਇਹ ਵੀ ਬੜਾ ਵੱਡਾ ਕਰਨਾ ਜੀ 골ਡ ਜਿਹੜਾ ਲਗਾਤਾਰ ਵੱਧ ਰਿਹਾ ਹੈ ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਜਿਹਦੇ ਵਿੱਚ ਹਰ ਘਰ ਦੇ ਵਿੱਚ ਮਾੜੇ ਤੋਂ ਮਾੜਾ ਕਰਾ ਕੋਈ ਵਿਚਾਰਾ ਮਾਤਰ ਸਾਥੀ ਹੈ ਕੋਈ ਤਗੜਾ ਹੈ ਕੋਈ ਮੀਡੀਅਮ ਕਲਾਸ ਕੋ ਹਾਈ ਹੈ ਕੋਈ ਅਪਰ ਜਿੱਦਾਂ ਦਾ ਮਰਜ਼ੀ ਹੈ ਹਰ ਘਰ ਸੋਨਾ ਜ਼ਰੂਰ ਹੋਊਗਾ ਕਮ ਸੇ ਕਮ ਜਿਹੜਾ ਮਰਜ਼ ਨੱਕ ਦੇ ਵਿੱਚ ਕੋਕਾ ਤੇ ਕੰਨ ਦੇ ਵਿੱਚ ਵਾਲੀਆਂ ਹਰ ਘਰ 'ਚ ਹੋਣਗੀਆਂ ਇਹ ਹਿੰਦੂਸਤਾਨ ਦੀ ਪਰਪਰ ਪਰੰਪਰਾ ਹੈ ਆਪਣੇ ਪਰਿਵਾਰਕ ਪਰੰਪਰਾ ਪੰਜਾਬ ਦੀ ਹੈ ਪੂਰੇ ਹਿੰਦੂਸਤਾਨ ਦੀ ਹੈ ਹਰ ਨੂੰ ਇੱਕ ਸੋਨਾ ਵਧੀਆ ਲੱਗਦਾ ਹੈ ਤਕਰੀਬਨ 80% ਲੋਕੀ ਸੋਨੇ ਦੇ ਸ਼ੌਕੀਨ ਨੇ ਤੇ ਬਾਹਰਲੇ ਮੁਲਕਾਂ ਨੂੰ ਮੈਨੂੰ ਹੈ ਮੇਰਾ ਆਪਣਾ ਨਿੱਜੀ ਰਾਏ ਹੈ ਬਾਹਰਲੇ ਮੁਲਕਾਂ ਨੂੰ ਐਂ ਲੱਗਦਾ ਹੈ ਕਿ ਜਿਹੜੇ ਦੀਵਾਲੀ ਦੇ ਦਿਨ ਨੇ ਧੰਤ ਰਸ ਦੇ ਦਿਨ ਨੇ ਕਿ ਜਿੰਨਾ ਵੀ ਹਿੰਦੁਸਤਾਨ 'ਚ ਸੋਨਾ ਸੀ ਵੇਚ ਸਕਦੇ ਆ ਵੇਚ ਦਈਏ ਤੇ ਇਹ ਦਿਨਾਂ 'ਚ ਰੇਟ ਹਾਈ ਕਰ ਦਿੰਦੇ ਆ ਕਈ ਵਾਰੀ ਦੇਖਦੇ ਆ ਰਹੇ ਬੜੇ ਸਾਲਾਂ ਤੋਂ ਮੈਂ ਦੇਖਦਾ ਆ ਰਹੇ ਆ ਨੋਟ ਕਰਦਾ ਆ ਰਹੇ ਆ ਕਿ ਆਹ ਦਿਨਾਂ 'ਚ ਸੋਨਾ ਚਾਂਦੀ ਤੇਜ਼ ਹੀ ਹੁੰਦੇ ਆ ਤੇ ਜੁਐਲਰੀ ਇਸ ਵਾਰ ਇਸ ਵਾਰ ਜੇ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੁਐਲਰੀ ਦਾ ਰੁਝਾਨ ਬਿਲਕੁਲ ਨਹੀਂ ਹੈਗਾ ਲੋਕਾਂ ਦਾ ਲੋਕਾਂ ਦਾ ਬੁੱਲੀਆਂ ਦਰਵਾਜ ਰੁਝਾਨ ਆ ਗਿਆ ਲੋਕਾਂ ਦਾ ਕਿ ਬੁੱਲੀਆਂ ਲਈਏ ਬੁੱਲੀਆਂ ਨਹੀਂ ਵੇਚੀਏ ਬੁੱਲੀਆਂ ਦਾ ਮਤਲਬ 24 ਕੈਟ ਲਈਏ 24 ਕੈਟ ਵੇਚੀਏ ਲੋਕਾਂ ਦਾ ਇਸ ਚ ਰੁਝਾਨ ਹੈ ਇਹ ਦੇ ਕਰਕੇ ਦੁਕਾਨਦਾਰਾਂ ਨੂੰ ਬੜੀ ਪਰੇਸ਼ਾਨੀ ਹੈ ਬੜਾ ਸੋਚ ਉਚਾਰਿਆ ਕਿਉਂਕਿ ਜਿਹੜਾ ਸਾਡਾ ਕੰਮ ਨਾ ਜੀ ਇਹਦੀ ਐਮ ਆਰ ਪੀ ਨਹੀਂ ਹੈਗੀ ਕੋਈ ਲੁਕੀ ਹੋਈ ਐਮ ਆਰ ਪੀ ਨਹੀਂ ਹੈਗੀ ਇਹ ਸਾਡਾ ਕੰਮ ਇੱਕ ਖੁੱਲੀ ਕਿਤਾਬ ਹੈ ਤੁਸੀਂ ਦੇਖ ਸਕਦੇ ਹੋ ਤੁਸੀਂ ਆਨਲਾਈਨ ਪਤਾ ਕਰ ਲੋ ਹਜ਼ਾਰ ਜੁਐਲਰਰਾਂ ਤੋਂ ਉੱਥੋਂ ਪਤਾ ਕਰ ਲੋ ਸੋਨਾ ਇੱਕ ਐਸੀ ਚੀਜ਼ ਹੈ ਰਾਤ ਤੁਸੀਂ 2 ਵਜੇ ਚਾਹੋ 3 ਵਜੇ ਚਾਹੋ ਤੁਹਾਨੂੰ ਉਹਦਾ ਕੈਸ਼ ਮਿਲ ਸਕਦਾ ਸੋਨਾ ਇੱਕ ਐਸੀ ਚੀਜ਼ ਹੈ ਤੁਹਾਡੇ ਕੋਲ ਘਰੇ ਕੋਈ ਪਰੇਸ਼ਾਨੀ ਆਂਦੀ ਹੈ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕਿ ਯਾਰ ਜੇ ਕੋਈ ਪਰੇਸ਼ਾਨੀ ਆਣਾ ਜੇ ਕਿਸੇ ਕੋ ਪੈਸੇ ਮੰਗਣ ਨਾਲੋਂ ਤੁਸੀਂ ਆਪਦੇ ਘਰ ਜਿਹੜੀ ਜੁਐਲਰੀ ਐ ਸੋਨਾ ਸੁਨਿਆਰੇ ਨੂੰ ਵੇਚ ਕੇ ਉਹਦੇ ਪੈਸੇ ਕੜ ਕੇ ਆਪਣੀ ਪਰੇਸ਼ਾਨੀ ਦੂਰ ਕਰੋ ਇਸ ਕਰਕੇ ਸੋਨਾ ਨਿਵੇਸ਼ ਕਰਨਾ ਸੋਨਾ ਲੈਣਾ ਸੋਨਾ ਖਰੀਦਣਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਦੱਸੂਗਾ ਬਹੁਤ ਵਧੀਆ ਚੀਜ਼ ਐ ਜਿੰਨਾ ਤੁਸੀਂ ਸੋਨਾ ਖਰੀਦੋ ਖਰੀਦਣਾ ਚਾਹੀਦਾ ਜਿੰਨੀ ਤੁਹਾਡੀ ਪਾਕਟ ਲੋਕਰ ਦੀ ਚਾਂਦੀ ਖਰੀਦਣੀ ਖਰੀਦਣੀ ਚਾਹੀਦੀ ਹੈ ਕਿਉਂਕਿ ਮੈਂ ਤੁਹਾਨੂੰ ਫਿਰ ਦੁਬਾਰਾ ਦੱਸਣਾ ਚਾਹਨਾ ਇਹ ਸੋਨਾ ਤੁਹਾਡਾ ਇੱਕ ਦੂਜਾ ਮੁੰਡਾ ਵੈ ਇਹ ਤੁਹਾਡਾ ਦੂਜਾ ਮੁੰਡਾ ਹੈ ਜਿੱਦਾਂ ਤੁਹਾਡੇ ਮੁੰਡੇ ਨੇ ਸਾਥ ਦਵਾਣਾ ਤੁਹਾਡੇ ਜੀਵਨ ਚ ਉਦਾਂ ਹੀ ਸੋਣਨੇ ਸਾਥ ਦਵਾਣਾ ਬਿਲਕੁਲ ਪਾਲੋਗੇ ਜਿੰਨਾ ਲੰਬਾ ਜੱਲੋਗੇ ਓਨਾ ਲੰਬਾ ਤੁਹਾਨੂੰ ਪ੍ਰਾਫਿਟ ਦੇਊਗਾ ਤੁਸੀਂ ਗੱਲ ਮੈਂ ਟੋਕਣਾ ਚਾਹੁੰਦਾ ਛੋਟੀ ਜੀ ਬੀ ਤੁਸੀਂ ਇਹ ਕਿਹਾ ਵੀ ਜੁਐਲਰੀ ਜਿਹੜੀ ਆ ਪਸੰਦ ਨਹੀਂ ਕਰ ਰਹੇ ਲੋਕ ਹੁਣ ਇਸ ਤਰ੍ਹਾਂ ਜਿਵੇਂ ਆਪਾਂ ਦੇਖਦੇ ਆ ਵੀ ਲੇਡੀਜ਼ ਲੈਂਦੀਆਂ ਨੇ ਜੁਐਲਰੀ ਲੈਂਦੀਆਂ ਨੇ ਜੋ ਕੁਝ ਵੀ ਲੈਂਦੀਆਂ ਨੇ ਪਰ ਕੀ ਉਹ ਬਿਸਕਟ ਲੈ ਰਹੇ ਨੇ ਹੁਣ ਅੱਜਕੱਲ ਬਿਸਕਟ ਜਿਵੇਂ ਚੱਲਦੇ ਨੇ ਵੀ ਆ ਅੱਜਕੱਲ ਟ੍ਰੈਂਡ ਚੱਲ ਪਿਆ ਹੈ ਹਨਾ ਬਿਸਕਟਸ ਹੋ ਗਈਆਂ ਜਾਂ ਬ੍ਰਿਕਸ ਹੋ ਗਈਆਂ ਹਰ ਬੰਦਾ ਮੈਂ ਕਹਿੰਦਾ ਜੇ ਅੱਗੇ ਇਹ ਦਿਨਾਂ ਦੇ ਵਿੱਚ ਜੇ 100 ਬੰਦਾ ਸਾਨੂੰ ਪੁੱਛਦਾ ਸੀ ਨਾ ਕਿ ਭਾਜੀ ਇੱਕ ਤੁਹਾਡੇ ਸਿਸਟਰ ਵਾਸਤੇ ਜਾਂ ਭੈਣ ਵਾਸਤੇ ਜਾਂ ਆਪਣੇ ਪਰਿਵਾਰ ਵਾਸਤੇ ਮਾਂ ਵਾਸਤੇ ਸਭ ਵਾਸਤੇ ਕਿਸੇ ਮੁੰਦਰੀ ਬਣਾਣੀ ਪਾਪਾ ਵਾਸਤੇ ਮੁੰਦਰੀ ਬਣਾਣੀ ਹੈ ਪਰ ਅੱਜ ਕੱਲ ਹਰ ਬੰਦੇ ਦੇ ਜ਼ੁਬਾਨ ਤੇ ਇਹ ਹੈ ਕਿ ਭਾਜੀ 2 ਗ੍ਰਾਮ ਦੀ ਗਿੰਨੀ ਮਿਲ ਜੂਗੀ ਭਾਜੀ 5 ਗ੍ਰਾਮ ਦੀ ਗਿੰਨੀ ਮਿਲ ਜੂਗੀ 10 ਗ੍ਰਾਮ ਦੀ ਗਿੰਨੀ ਮਿਲ ਜੂਗੀ ਇਹ ਥੋੜਾ ਜਾਨ ਪਤਾ ਲੱਗਦੇ ਆ ਡਰਦਾ ਕਰਨ ਵੀ ਮੰਨ ਸਕਦੇ ਵੀ ਡਰਵਾ ਲੋਕਾਂ ਨੂੰ ਵੀ ਹਾਂ ਵੀ ਇਸ ਚੀਜ਼ ਨੂੰ ਬ੍ਰਿਕਸ ਦੀ ਤਰ੍ਹਾਂ ਲੈ ਕੇ ਚੱਲੀਏ ਜਾਂ ਫਿਰ ਬਿਸਕਟ ਦੀ ਤਰ੍ਹਾਂ ਲੈ ਕੇ ਚੱਲੀਏ ਜਿਹੜਾ ਵੇਚਣਾ ਆਸਾਨ ਵੀ ਹੋ ਜਾਵੇ ਮੇਰੇ ਹਿਸਾਬ ਨਾਲ ਹਿੰਦੁਸਤਾਨ ਚ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਅਸੀਂ ਸੋਨਾ ਲੈਣਾ ਹੀ ਲੈਣਾ ਹੈ ਤੇ ਲੈਣਾ ਤਾਂ ਪ ਅੱਜ ਕੱਲ ਦੀ ਜਿਹੜੀ ਪੀੜ੍ਹੀ ਐ ਸਿਆਣੀ ਪੀੜ੍ਹੀ ਐ ਇਹਨਾਂ ਨੂੰ ਸਮਝ ਆ ਗਿਆ ਕਿ ਸੋਨੇ 'ਚ ਇਨਵੈਸਟ ਕਰਨਾ ਪੈਣਾ ਤੁਸੀਂ ਮੇਰੇ ਤੇ ਨਾ ਜਾਓ ਤੁਸੀਂ ਕਿਸੇ ਤੇ ਨਾ ਜਾਓ ਤੁਸੀਂ ਸੋਸ਼ਲ ਮੀਡੀਆ ਤੇ ਨਾ ਆਓ ਆਪਣੇ ਚੈਨਲਾਂ ਤੇ ਨਾ ਜਾਓ ਕਿਸੇ ਤੇ ਨਾ ਜਾਓ ਤੁਸੀਂ ਪ੍ਰਾਤਨ ਆਪਣੇ ਪਰਿਵਾਰ 'ਚ ਪਤਾ ਕਰ ਲਓ ਤੁਸੀਂ ਆਪਣੇ ਪਰਿਵਾਰ 'ਚ ਆਪਣੇ ਫਾਦਰ ਸਾਹਿਬ ਨੂੰ ਆਪਣੇ ਦਾਦਾ ਜੀ ਨੂੰ ਆਪਣੇ ਜਿੰਨੇ ਵੀ ਸਿਆਣੇ ਨੇ ਤੁਸੀਂ ਉਹਨਾਂ ਨੂੰ ਪਤਾ ਕਰੋ ਪਹਿਲਾਂ ਭਾਗੀ ਸੀ ਹੁਣ ਭਾਗੀ ਐ ਮੈਂ ਕਹਿੰਦਾ ਨਿਰੰਤਰ ਚੱਲਦੇ ਆ ਰਿਹਾ ਮੈਂ ਕਿ ਐਡ ਕੱਲ ਦੇਖ ਰਿਹਾ ਸੀ ਉਹ ਕਹਿੰਦੇ ਕਿ ਜਿੰਦੇ ਕੋ 1 ਕਿਲੋ ਸੋਨਾ ਹੋਊਗਾ ਉਹ ਆਉਣ ਵਾਲੇ ਸਮੇਂ ਤੇ ਪ੍ਰਾਈਵੇਟ ਜੈਟ ਲੈ ਸਕਦਾ ਸਸ਼ੀਗਲ ਜੀ ਮਿੱਟੀ ਦੇ ਨਾਲ ਜੁੜ ਚੁੱਕੇ ਹਾਂ ਤੁਸੀਂ ਮੈਂ ਹਾਂ ਗੁਰਦੀਪ ਸਿੰਘ ਲੰਮੇ ਸੋ ਸੋਨੇ ਅਤੇ ਚਾਂਦੀ ਦੇ ਰੇਟ ਲਗਾਤਾਰ ਵਧਦੇ ਜਾ ਰਹੇ ਨੇ ਤੇ ਇੰਨੀ ਉਸ ਦੀ ਕੀਮਤ ਹੋ ਗਈ ਹੈ ਕਿ ਆਮ ਲੋਕ ਉਸ ਨੂੰ ਖਰੀਦਣ ਤੋਂ ਵੀ ਗੁਰੇਜ਼ ਕਰਨ ਲੱਗੇ ਨੇ ਔਰ ਖਾਸ ਕਰਕੇ ਸ਼ਹਿਰਾਂ ਤੇ ਪਿੰਡਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਸੋਨਾ ਖਰੀਦਣਾ ਚਾਹੁੰਦੇ ਨੇ ਲੇਕਿਨ ਅਸਮਰਥ ਨੇ ਕਿਉਂਕਿ ਉਹਨਾਂ ਦੇ ਕੋਲ ਇੰਨੇ ਪੈਸੇ ਨਹੀਂ ਆ ਔਰ ਅੱਜ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ ਹੈ ਤਾਂ ਗੱਲਬਾਤ ਕਰਾਂਗੇ ਸੋਨੇ ਦੀ ਕੀਮਤਾਂ ਦੇ ਬਾਰੇ ਔਰ ਇਸ ਦੇ ਕਾਰਨ ਕੀ ਨੇ ਪ੍ਰਿੰਸ ਜੀ ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਜੀ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਇਸ ਬਾਜ਼ਾਰ ਦੇ ਵਿੱਚ ਤੇ ਧੰਨਵਾਦ ਤੁਸੀਂ ਇਸ ਚੈਨਲ ਦੇ ਮਾਧਮ ਰਾਹੀਂ ਸ਼ਰੋਤਿਆਂ ਨੂੰ ਇਹ ਸਾਡੀਆਂ ਜਿਹੜੀਆਂ ਮੰਦੀਆਂ ਭਾਵਨਾਵਾਂ ਤੁਸੀਂ ਲੋਕਾਂ ਨੂੰ ਦੱਸੋਗੇ ਤੇ ਦਿਖਾਓਗੇ ਹੁਕਮ ਲਾਓ ਜੀ ਸਰ ਜਿਵੇਂ ਕਹਿੰਦੇ ਆ ਵੀ ਸੋਨੇ ਦਾ ਰੇਟ ਲਗਾਤਾਰ ਵਧਦੇ ਪਏ ਨੇ ਦੀਵਾਲੀ ਜਦੋਂ ਆਉਂਦੀ ਆ ਸੋਨੇ ਦਾ ਰੇਟ ਘਟ ਜਾਂਦਾ ਹੈ ਕੀ ਸਸਤਾ ਹੋਊਗਾ ਸੋਨਾ ਜਾਂ ਰੇਟ ਵਧਦੇ ਰਹਿਣਗੇ ਨਜੀ ਤੁਸੀਂ ਬਹੁਤ ਵਧੀਆ ਸਵਾਲ ਪਾਇਆ ਕਿ ਦੀਵਾਲੀ ਦੇ ਨੇੜੇ ਸੋਨੇ ਦਾ ਰੇਟ ਘਟ ਜਾਂਦਾ ਹੈ ਮੈਂ ਤੁਹਾਡੇ ਕੋਈ ਪਹਿਲੀ ਰੀਸ ਸੁਣ ਰਿਹਾ ਮੈਂ ਤਾਂ ਕਹਿੰਦੇ ਜਿਉਂ-ਜਿਵੇਂ ਬੋਦੀਆਂ ਲੰਮੇ ਸ਼ੁਰੂ ਤੋਂ ਸੁਣਦੇ ਆ ਰਹੇ ਆ ਲਗਭਗ 22 ਤੋਂ 23 ਸਾਲ ਪਹਿਲਾਂ ਇਸ ਬਾਜ਼ਾਰ ਦੇ ਵਿੱਚ ਆਏ ਸੀਗੇ ਲਗਾਤਾਰ ਸੋਨਾ ਹਮੇਸ਼ਾ ਲਗਾਤਾਰ ਹਰ ਸਾਲ ਦੀ ਸਾਲ ਸੋਨਾ ਵੱਧੇ ਜਾ ਰਿਹਾ ਹੈ ਇਸ ਵਾਰ ਜੋ ਨੇ 1.5 ਮਹੀਨੇ ਦੇ ਵਿੱਚ ਇੱਕ ਤਰ੍ਹਾਂ ਦਾ ਪੰਜਾਬੀ ਚ ਕਹੋ ਤੂਫਾਨ ਤੂਫਾਨ ਲਿਆਤਾ ਸੋਨੇ ਦੇ ਵਿੱਚ ਬੜੇ ਆਮ ਬੰਦੇਆਂ ਵਾਸਤੇ ਬੜੀ ਮੁਸੀਬਤ ਵਾਲੀ ਗੱਲ ਹੈ ਜਿਨ੍ਹਾਂ ਨੇ ਘਰ ਗ੍ਰਿਸ਼ਤੀ ਚੋਂ ਕੱਢ ਕੇ ਆਪਣਾ ਥੋੜਾ ਬੋਤਾ ਪੈਸਾ ਕਮਾ ਕੇ ਇਕੱਠਾ ਕਰਕੇ ਸੋਨੇ ਦੀ ਕੋਈ ਚੀਜ਼ ਬਣਾਉਂਦੇ ਸੀ ਕੋਈ ਛੱਲਾ ਮੰਦਰੀ ਕੋਈ ਚੀਜ਼ ਆਪਣੇ ਭੈਣਾ ਭਰਾਵਾਂ ਨੂੰ ਗਿਫਟ ਕਰਦੇ ਸੀ ਉਹਨਾਂ ਦੀ ਬਜਟ ਤੋਂ ਬਾਹਰ ਹੋ ਚੁੱਕਾ ਹੈ ਬਿਲਕੁਲ ਕਿ ਇਹ ਇੱਕ ਵੈਸਟ ਇਨਵੈਸਟਮੈਂਟ ਮੰਨੀ ਜਾ ਸਕਦੀ ਹੈ ਵੀ ਜੇ ਸੋਨਾ ਖਰੀਦ ਕੇ ਰੱਖਿਆ ਜਾਵੇ ਤਾਂ ਉਹ ਅੱਗੇ ਕੰਮ ਤਾਂ ਆਉਂਦਾ ਹੈ ਲੇਕਿਨ ਇਹ ਇਨਵੈਸਟਮੈਂਟ ਹੈ ਜਿਹੜੀ ਇਹਦੇ ਵਿੱਚ ਪੈਸੀ ਬਹੁਤ ਜ਼ਿਆਦਾ ਲੱਗ ਰਹੀ ਨੇ ਹੁਣ ਤੱਕ ਬਿਲਕੁਲ ਸੋਨਾ ਖਰੀਦਣਾ ਜਿੱਦਾਂ ਬੰਦਾ ਆਪਣੀ ਔਲਾਦ ਨੂੰ ਪਾਲਦੈਣਾ ਜੀ ਮੈਂ ਦੂਜੀ ਲਾਅ ਲਗਾਉਂਗਾ ਜਿੱਦਾਂ ਇੱਕ ਬੇਟੇ ਤੇ ਹਰ ਬੰਦੇ ਨੂੰ ਇੱਕ ਆਸ ਹੁੰਦੀ ਹੈ ਕਿ ਮੇਰਾ ਮੁੰਡਾ ਕੱਲ ਨੂੰ ਆ ਕੇ ਮੇਰੀ ਸੇਵਾ ਕਰੂਗਾ ਮੇਰੇ ਨਾਲ ਖੜੂਗਾ ਉਦਾਂ ਹੀ ਮੈਂ ਦੂਜੇ ਮੁੰਡੇ ਦੇ ਤੌਰ ਤੇ ਸੋਨਾ ਨੂੰ ਕਹਿਣ ਲੱਗਿਆ ਕਿਉਂਕਿ ਲਗਾਤਾਰ ਸੋਨਾ ਵੱਧਦਾ ਜਾ ਰਿਹਾ ਨਿਰੰਤਰ ਰੋਜ਼ ਰੇਟ ਲਗਭਗ ਪਿਛਲੇ ਮਹੀਨੇ ਚ ਪਿਛਲੇ ਮਹੀਨੇ ਸਵਾ ਮਹੀਨੇ ਤੋਂ ਪੁਰਾਣਾ 98000 ਤੋਂ ਲਗਾਤਾਰ ਚੱਲਿਆ ਅੱਜ 1 ਲੱਖ 32000 1 ਲੱਖ 34000 ਹੋ ਗਿਆ ਅੱਜ ਦਾ ਦਿਨ ਜਿਹੜਾ ਅੱਜ ਦਾ ਦਿਨ ਤੁਸੀਂ ਕਹਿ ਰਹੇ ਹੋ 1 ਲੱਖ 34200 ਹਾਈ ਲਾ ਕੇ ਸੋਨਾ ਤੇ ਖੜਾ ਤੇ ਸੋਨਾ ਘਟਦਾ ਹੀ ਨਹੀਂ ਪਿਆ ਚਾਂਦੀ 2 ਲੱਖ 2000 ਵੇਗ ਗਈ ਹੈ ਠੀਕ ਹੈ ਜੀ 1 ਲੱਖ ਅੱਜ 1 ਲੱਖ 828300 ਚਾਂਦੀ ਦਾ ਪਾਆ ਜੀ ਤੇ ਸੋਨੇ ਦਾ 1 ਲੱਖ 34200 ਪਾਆ ਜੀ ਲਗਭਗ ਐਸਟੀਮੇਟ ਆ ਫਲਕਚੁਏਸ਼ਨ ਹੁੰਦੀ ਹੈ 1500 ਦੀ ਰੋਜ਼ 골ਡ ਚ ਪਤਾ ਨਹੀਂ ਲੱਗਦਾ ਉੱਪਰ ਥੱਲੇ ਜਾਂਦਾ ਰਹਿੰਦਾ ਹੈ ਇਸ ਕਰਕੇ ਫਲਕਚੁਏਸ਼ਨ ਹੈ ਜਿਹੜੀ ਅੱਜ ਦਾ ਹਾਈ ਪਾਆ ਹੈ 1 ਲੱਖ 34000 300 400 ਇਦਾਂ ਚੱਲਦਾ ਵੈ ਜੀ ਅਨੁਮਾਨ ਕੀ ਹੈ ਕਿ ਇਹ 1.5 ਲੱਖ ਨੂੰ ਵੀ ਪਾਰ ਕਰੂਗਾ 2 ਲੱਖ ਦੇ ਦਾ ਟੱਚ ਕਰੂਗਾ ਸੋਨਾ 1.5 ਲੱਖ ਨੂੰ ਕੀ ਰਹਿ ਗਿਆ ਜੀ 1.34 ਹਜ਼ਾਰ ਦਾ ਹੋ ਗਿਆ ਹੁਣ ਰਹਿ ਕੀ ਗਿਆ ਜੀ ਹੁਣ ਤਾਂ ਸਾਡੇ ਕਹਿੰਦੇ ਨੇ ਹਾਥੀ ਲੰਘਿਆ ਪੂਛ ਪੂਛ ਹੀ ਰਹੀ ਜੀ ਪੂਛ ਹੀ ਤੰਗ ਕਰਦੀ ਹੈ ਤੁਹਾਨੂੰ ਪਤਾ ਹੈ ਇਹ ਪਰੇਸ਼ਾਨੀ ਦਾ ਸੁਭਾਅ ਹੈ ਕਾਰੋਬਾਰ ਵਾਸਤੇ ਇਹ ਪਰੇਸ਼ਾਨੀ ਦਾ ਸੁਭਾਅ ਹੈ ਮਿਡਲ ਕਲਾਸ ਪਰਿਵਾਰ ਵਾਸਤੇ ਇਹ ਪਰੇਸ਼ਾਨੀ ਦਾ ਸੁਭਾਅ ਹੈ ਸਾਰੇ ਦੁਕਾਨਦਾਰਾਂ ਵਾਸਤੇ ਆਮ ਬੰਦਿਆਂ ਵਾਸਤੇ ਕਿਉਂਕਿ ਜਿੱਦਾਂ ਸੋਨਾ ਵੱਧ ਰਿਹਾ ਹੈ ਜਿਨ੍ਹਾਂ ਦਾ ਬਜਟ ਹੁੰਦਾ ਸੀ ਆਪਣੀ ਕੁੜੀ ਨੂੰ ਉਹਨਾਂ ਨੇ ਸੋਨਾ ਪਾਣਾ ਸੀ ਵਿਆਹ 'ਚ ਦਾਸ ਦੇ ਵਿੱਚ ਸੰਪੂਰਨ ਵਿਆਹ ਜਦੋਂ ਗਿਣਿਆ ਜਾਂਦਾ ਹੈ ਕਿ ਹਰ ਬੰਦਾ ਕਹਿੰਦਾ ਸੋਨੇ ਜੁਐਲਰੀ ਪਾਈ ਜਾਵੇ ਤੇ ਸੋਨੇ ਜੁਐਲਰੀ ਜਿਨ੍ਹਾਂ ਦਾ ਬਜਟ ਸੀਗਾ 100 ਗ੍ਰਾਮ ਸੋਨੇ ਦਾ ਉਹ ਵਿਚਾਰੇ 50 ਗ੍ਰਾਮ ਤੇ ਆ ਗਏ ਜਿਨ੍ਹਾਂ ਦਾ 50 ਗ੍ਰਾਮ ਸੀ ਉਹ 30 ਗ੍ਰਾਮ ਤੇ ਆ ਗਏ ਜਿਨ੍ਹਾਂ ਦਾ 30 ਗ੍ਰਾਮ ਸੀ ਉਹ 10 ਗ੍ਰਾਮ ਤੇ ਆ ਗਏ ਜਿਨ੍ਹਾਂ ਦਾ ਵਿਚਾਰਿਆਂ ਦਾ ਮਾਤਰ ਸਾਥੀਆਂ ਦਾ ਹੈ ਹੀ 10 ਗ੍ਰਾਮ ਬਜਟ ਸੀ ਉਹ ਇਸ ਬਜਟ ਤੋਂ ਬਾਹਰ ਹੋ ਗਏ ਸੋਨੇ ਤੇ ਬਜਟ ਤੋਂ ਬਾਹਰ ਹੋ ਗਏ ਬੜੀ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ ਕਿ ਸੋਨਾ ਇੰਨੀ ਨਿਰੰਤਰ ਵੱਧਾ ਜਾ ਰਿਹਾ ਹੈ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਨੇ ਉਹ ਬੈਠੇ ਕੋਈ ਟੈਰਫ ਲਾਉਂਦੇ ਨੇ ਤੇ ਸਵੇਰੇ ਉੱਠੀ ਤਾਂ 2000 ਪਲੱਸ ਉਹ ਟੈਰਫ ਲਾਉਂਦੇ ਨੇ 2000 ਪਲੱਸ 3000 ਪਲੱਸ 5000 ਪਲੱਸ ਇੱਕ ਇੱਕ ਦਿਨ ਦੇ ਵਿੱਚ 4 4 5 5000 ਦੀ ਮੂਮੈਂਟ ਮੈਂ ਆਪਣੀ ਜ਼ਿੰਦਗੀ ਨਹੀਂ ਦੇਖੀ 23 ਸਾਲਾਂ ਦੇ ਵਿੱਚ ਮੈਂ ਕਦੀ ਇਦਾਂ ਦੀ ਮੂਮੈਂਟ ਦੇ ਦੇਖੀ ਇੱਕ ਦਿਨ 'ਚ ਚਾਂਦੀ 10 1000 ਰੁਪਏ ਪਲੱਸ ਹੈਰਾਨ ਜਿਹੜੇ ਗੱਲ ਹੈ ਇਹ ਹੋ ਗੀ ਰਹਿ ਬਣ ਕੀ ਰਿਹਾ ਜਿਵੇਂ ਅਸਮਾਨ ਛੂੰਦੀਆਂ ਨੇ ਕੀਮਤਾਂ ਵਧਦੀਆਂ ਨੇ ਉਸੇ ਤਰ੍ਹਾਂ ਡਿੱਗਦੀਆਂ ਵੀ ਨੇ ਡਿੱਗ ਸਕਦੀ ਹੈ ਕੀਮਤ ਕਦੇ ਦੇਖੋ ਦਿੱਗਣ ਦੀ ਗੱਲ ਜਿੱਦਾਂ ਸਾਰੀ ਦੁਨੀਆ ਕਹਿ ਰਹੀ ਹੈ ਕਿ ਹੁਣ ਸੋਨਾ 2 ਲੱਖ ਕੋਈ ਢਾ ਲੱਖ ਜਿੰਨੇ ਮੂੰਹ ਉਨੀਆਂ ਗੱਲਾਂ ਕਿ ਕਹਿੰਦੇ ਮਾਰਦੇ ਦਾ ਬੰਦੇ ਦਾ ਹੱਥ ਫੜ ਸਕਦੇ ਆ ਬੋਲਦੇ ਦੀ ਜਬਾਨ ਨਹੀਂ ਫੜ ਸਕਦੇ ਤੇ ਇਸ ਕਰਕੇ ਹਰ ਬੰਦੇ ਦੇ ਆਪਣੇ ਆਪਣੇ ਕਾਸੇ ਹੈਗੇ ਆ ਤੁਹਾਡੇ ਚੈਨਲਾਂ ਦਾਹੀਂ ਤੁਹਾਡੇ ਜਿਹੜੇ ਨਿੱਜੀ ਚੈਨਲ ਹੈ ਕਈ ਚੈਨਲ ਕਹਿ ਰਹੇ ਕਿ ਸੋਨਾ ਬੜੀ ਬੁਰੀ ਤਰ੍ਹਾਂ ਡਿੱਗੂਗਾ 70000 ਆ ਜੋ 75000 ਇਹ ਕਦੀ ਨਹੀਂ ਹੋ ਸਕਦਾ ਮੈਂ ਕਹਿੰਨਾ ਸੋਨਾ ਥੋੜਾ ਥੱਲੇ ਆ ਸਕਦਾ ਹੈ 10 15 20000 ਦੀ ਮੂਮੈਂਟ ਨੀਚੇ ਉੱਪਰ ਥੱਲੇ ਹੋ ਸਕਦੀ ਹੈ ਪਰ ਆਲਮੋਸਟ ਜੇ ਸੋਨਾ ਤੁਸੀਂ ਫਿਊਚਰ ਵਾਈਜ਼ ਦੇ ਫਿਊਚਰ ਵਿੱਚ ਸੋਨਾ ਤੇਜ਼ਾ ਸੋਨਾ ਰੁਕਣਾ ਨਹੀਂ ਚਾਂਦੀ ਵੀ ਰੁਕਣੀ ਨਹੀਂ ਸੋਨਾ ਰੁਕਣਾ ਨਹੀਂ ਬਸ ਤੇਜ਼ੀ ਹੈ ਇਹ ਚ ਬੰਦੇ ਦਾ ਅਸਾਰ ਨਜ਼ਰ ਨਹੀਂ ਆ ਰੇ ਅਸਾਰ ਬੰਦੇ ਦੇ ਆਣਗੇ ਵੀ 5-10 ਹਜ਼ਾਰ ਨੀਚੇ ਆ ਸਕਦੇ ਆ ਪਰ ਹਮੇਸ਼ਾ ਫਿਊਚਰ ਵਾਈਜ਼ ਜੇ ਤੁਸੀਂ ਲੌਂਗ ਟਰਮ ਸੋਚੋ ਤਾਂ ਲੌਂਗ ਟਰਮ ਸੋਨਾ ਤੇਜ਼ਾ ਜੀ ਜਿਸ ਤਰੀਕੇ ਨਾਲ ਚਾਂਦੀ ਦੀ ਰੇਟ ਵੀ ਵਧੇ ਨੇ 2 ਲੱਖ ਦੇ ਟੱਚ ਕਰਨ ਵਾਲੀ ਹੋ ਗਈ ਹੈ ਚਾਂਦੀ ਵੀ ਔਰ ਇਹ ਚਾਂਦੀ ਨੂੰ ਵੀ ਲੋਕ ਪਸੰਦ ਕਰਦੇ ਆ ਖਰੀਦਣਾ ਕਿੱਥੇ ਕਿਲੋ ਦੇ ਹਿਸਾਬ ਨਾਲ ਚਾਂਦੀ ਔਰ ਕਿੱਥੇ 10 ਗ੍ਰਾਮ ਨੂੰ 1,34,000 ਜਾਂ 1,32,000 ਦਿੱਤਾ ਜਾ ਰਿਹਾ ਲੱਗਦਾ ਕਿ ਆਮ ਲੋਕ ਹੈ ਉਹ ਇਸ ਨੂੰ ਖਰੀਦਣਾ ਹੁਣ ਥੋੜੇ ਆ ਮੰਨਦੇ ਵੀ ਔਖਾ ਹੋ ਗਿਆ ਹੁਣ ਚਾਂਦੀ ਦੀ ਗੱਲ ਇਹ ਹੈ ਕਿ ਪਿਛਲੀ ਦੀਵਾਲੀ ਤੋਂ ਇਸ ਦੀਵਾਲੀ ਤੱਕ ਚਾਂਦੀ ਜਸਟ ਲੈਕ ਡਬਲ ਹੋ ਗਈ ਹੈ। ਔਰ ਸੋਨਾ ਜਿਹੜਾ ਹੈਗਾ ਜੇ ਦੀਵਾਲੀ ਤੋਂ ਇਸ ਦੀਵਾਲੀ ਤੱਕ ਲੈ ਤੇ 23% ਇਨਕਰੀਜ਼ ਕਰ ਗਿਆ ਔਰ ਜੇ 1 ਜਨਵਰੀ 25 ਤੋਂ ਅਕਾਊਂਟ ਕਰੀ ਤਾਂ 72-73% ਇਨਕਰੀਜ਼ ਕਰ ਚੁੱਕਾ ਹੈ ਜਿਹੜਾ ਕਿ ਆਊਟ ਆਫ ਅਪਰੋਚ ਹੋ ਚੁੱਕਾ ਮਿਡਲ ਕਲਾਸ ਤੋਂ ਵੀ ਔਰ ਦੂਸਰਾ ਸਭ ਤੋਂ ਵੱਡਾ ਇਫੈਕਟ ਹੈ ਬਿਜ਼ਨਸ ਤੇ ਬਹੁਤ ਵੱਡਾ ਇਫੈਕਟ ਹੋ ਰਿਹਾ ਹੈਗਾ ਕਿਉਂਕਿ ਜਿਸ ਵੇਲੇ ਕੁਸ ਸਟੇਬਲ ਹੋਵੇ ਨਾ ਕੋਈ ਵੀ ਚੀਜ਼ ਰੇਟ ਹੋਵੇ ਕੋਈ ਵੀ ਚੀਜ਼ ਸਟੇਬਲ ਚੱਲਦੀ ਹੈ ਗਾਹਕ ਵੀ ਨਿਕਲਦਾ ਹਰ ਚੀਜ਼ ਸੰਬੋਧਰੀ ਚੱਲਦੀ ਹੈ ਬਿਜ਼ਨਸ ਸੰਬੋਧਰੀ ਚੱਲਦਾ ਜਿਸ ਵੇਲੇ ਇੱਕ ਰਾਕਟ ਦੀ ਸਪੀਡ ਨਾ ਉੱਪਰ ਜਾ ਰਿਹਾ ਹੈਗਾ ਭਾ ਉੱਥੇ ਹਰ ਆਦਮੀ ਸੋਚਣ ਤੇ ਮਜਬੂਰ ਰਹਿੰਦਾ ਹੈ ਕਿ ਭਾ ਘਟ ਜਾਏ ਸ਼ਾਇਦ ਕੁਝ ਘਟ ਜਾਏ ਸਭ ਤੋਂ ਵੱਡਾ ਇਹ ਚ ਜਿਹੜਾ ਮੇਨ ਰੀਜ਼ਨ ਰਿਹਾ ਜਿੱਦਨ ਦੇ ਆਪਣਾ ਡੋਨਲਡ ਟਰੰਪ ਆਇਆ ਗਿਆ ਹੈ ਉਹਨਾਂ ਦੇ ਇੱਕ ਵਾਰ ਜੀ ਸ਼ੁਰੂ ਹੋਈ ਹੋਈ ਹੈ ਇੱਕ ਟੈਰਫ ਦੀ ਵਾਰ ਹੈ ਕੁਝ ਹੋਰ ਹੈ ਉਹਦੇ ਨਾਲ ਬਹੁਤ ਜ਼ਿਆਦਾ ਮਾਰਕੀਟ ਛੇਲ ਜੋ ਰਹੀ ਰਹੀ ਹੈਗੀ ਹੈ ਦੂਸਰਾ ਜਿਹੜਾ ਤੁਹਾਡੇ ਚੈਨਲ ਹੈ ਉਹ ਪੈਨਿਕ ਕ੍ਰੀਏਟ ਕਰ ਰਹੇ ਲੋਗਾਂ ਨੂੰ ਕਈ ਚੈਨਲ ਮਦਦ ਕਰਦੇ ਪਏ ਨੇ ਕਾਫੀ ਚੈਨਲਾਂ 'ਤੇ ਉਹਦੇ ਨਾਲ ਕੀ ਹੈ ਕਿ ਆਮ ਆਦਮੀ ਖਬਰਾ ਕੇ ਬਾਈਂਗ ਕਰ ਰਿਹਾ ਹੈਗਾ ਜਿਹਦੇ ਕੋਲ ਪੈਸੇ ਹੈਗੇ ਆ ਮਤਲਬ ਨੇ ਕਹਿਆ ਵੀ ਅਫਰਾ ਜ਼ਫਰੀ ਮੱਚੀ ਹੋਈ ਹੈ ਤਾਂ ਉਸ ਕਰਕੇ ਹੋਈ ਹੈ ਵੀ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਸੋਨਾ ਜਿਹੜਾ ਆ ਉਹ ਬਹੁਤ ਜ਼ਿਆਦਾ ਡਿੱਗ ਵੀ ਸਕਦਾ ਵੱਧ ਵੀ ਸਕਦਾ ਵੀ ਉਸ ਪ੍ਰੋਫਿਟ ਵੀ ਹੋ ਸਕਦਾ ਜਿੱਥੇ ਤੱਕ ਤਾਂ ਲੌਂਗ ਇਨਵੈਸਟਮੈਂਟ ਦਾ ਕੁਐਸਚਨ ਹੈ ਉੱਥੇ ਤਾਂ ਕੋਈ ਮੰਦੀ ਨਹੀਂ ਹੈਗੀ ਹਾਂ ਕਰੈਕਸ਼ਨ ਜ਼ਰੂਰ ਆ ਸਕਦੀ ਹੈ ਇਸ ਵਿੱਚ ਕਰੈਕਸ਼ਨ ਆਣਗੀਆਂ ਇੱਕ ਦੋ ਆ ਸਕਦੀਆਂ ਹੈਗੀਆਂ ਲੇਕਿਨ ਲੌਂਗ ਟਰਮ ਦੇ ਉੱਤੇ ਇਚ ਮੰਦਾ ਨਹੀਂ ਹੈ ਜਿਵੇਂ ਕਹਿੰਦਾ ਵੀ ਚਾਂਦੀ ਖਰੀਦ ਕੇ ਰੱਖ ਲਓ ਜੀ ਸੋਨੇ ਦੇ ਭਾਅ ਹੋ ਜਾਣੀਆਂ ਬਹੁਤ ਫਵਾਹਾਂ ਵੀ ਫੈਲੀਆਂ ਵੀ ਚਾਂਦੀ ਇੱਕ ਵਾਰੀ ਜੋੜ ਕੇ ਰੱਖ ਲਓ ਜਿੰਨੀ ਵੱਧ ਤੋਂ ਵੱਧ ਰੱਖ ਸਕਦੇ ਹੋ ਵੀ ਸੋਨੇ ਦਾ ਭਾਅ ਇੱਕਦਮ ਹੀ ਡਿੱਗ ਜਾਣਾ ਹੈ ਵੀ ਇਹ ਇਹ ਤਾਂ ਨਹੀਂ ਕਦੇ ਹੋਣ ਵਾਲਾ ਤੁਸੀਂ ਦੇਖੋ ਪਿਛੇ ਮਾਰਚ ਅਪ੍ਰੈਲ ਦੇ ਵਿੱਚ ਇੱਕ ਤੁਹਾਡੇ ਚੈਨਲਾਂ ਨੇ ਅਫਵਾਹ ਉਡਾਈ ਸੀਗੀ ਕਿ ਸੋਨ ਇਹ ਕਹਿ ਸਕਦੇ ਵੀ ਵੀਡੀਓਜ਼ ਆਈਆਂ ਸੀ ਕੁਝ ਕਹੇ ਤੁਹਾਡੇ ਮੀਡੀਆ ਨੇ ਇਹ ਚੀਜ਼ ਉਠਾਈ ਸੀਗੀ ਕਿ ਸੋਨਾ 60000 ਆ ਜਾਏਗਾ ਉਦੋਂ ਕਈਆਂ ਨੇ 85000 ਦੇ ਰੇਟ ਦੇ ਵਿੱਚ ਸੋਨਾ ਸੇਲ ਕਰ ਦਿੱਤਾ ਅੱਜ ਉਹ ਪਛਤਾ ਰਹੇ ਆ ਤੁਹਾਡਾ ਜਿਹੜਾ মিডিਆ ਹੈ ਉਹਦਾ ਬਹੁਤ ਵੱਡਾ ਰੋਲ ਹੈ ਇਸ ਦੇ ਵਿੱਚ ਜਿਹੜਾ ਪਬਲਿਕ ਪੈਨਿਕ ਕ੍ਰੀਏਟ ਕਰ ਦਿੰਦਾ ਹੈ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਇਸ ਦੇ ਵਿੱਚ ਪੈਨਿਕ ਕ੍ਰੀਏਟ ਨਾ ਕਰਨ ਔਰ ਸਹੀ ਨਿਊਜ਼ ਦੇਣ ਸਰ ਅਤੰਤ ਮੈਂ ਭੰਡਾਰੀ ਸਾਹਿਬ ਦੀ ਗੱਲ ਦਰੁਸਤ ਕਰੂੰਗਾ ਸੋਸ਼ਲ ਮੀਡੀਆ ਕਹਿ ਸਕਦੇ ਆਪਾਂ ਚੈਨਲ ਮੀਡੀਆ ਨਹੀਂ ਸੋਸ਼ਲ ਮੀਡੀਆ ਕਿਉਂਕਿ ਸੋਸ਼ਲ ਮੀਡੀਆ ਇੱਕ ਐਸੀ ਚੀਜ਼ ਹੈ ਹੁਣ ਮੈਂ ਇੱਕ ਐਵੇਂ ਇੱਕ ਸਕ੍ਰੀਨ ਤੇ ਆਪਣੀ ਤੇ ਫੇਸਬੁਕ ਤੇ ਲਿਖ ਕੇ ਕਹਿ ਦਵਾਂਗੀ ਕੱਲ ਸੋਨਾ ਇੰਨਾ ਘਟ ਜਾਣਾ ਮੈਂ ਇਹ ਕਫੜਾ ਫੜੀ ਮੱਚ ਜਾਂਦੀ ਲੋਕਾਂ ਦੇ ਮਨ ਚ ਇੱਕ ਹੁੰਦਾ ਜਿਨ੍ਹਾਂ ਨੇ ਵਿਚਾਰੇ ਨੇ ਉੱਤੋਂ ਖਰੀਦੇ ਆ ਜੇ ਭਾਅ 2000 2000 ਟੁੱਟ ਗਿਆ ਜਿੱਦਾ ਅੱਜ ਦੀ ਗੱਲ ਹੈ ਅੱਜ ਦੀ ਤਰੰਤ ਹੁੰਦੀ ਗੱਲ ਹੈ ਕਿ ਲਗਭਗ 2000 ਸੋਨਾ ਹਾਈ ਤੋਂ ਜੇ ਤੋ ਹਾਈ ਲਾ ਕੇ ਗਿਆ 2000 ਸੋਨਾ ਟੁੱਟ ਗਿਆ ਇਹ ਰੋਜ਼ ਦਾ ਇਫਲਕਚੁਏਸ਼ਨ ਚਲਦੀ ਪਈ ਹੈ ਰੋਜ਼ ਅਸੀਂ ਦੇਖਦੇ ਆ ਰਾਤੀ ਸੋਨੇ ਆ ਸਵੇਰੇ 2000 ਪਲੱਸ ਹੈ 1500 ਪਲੱਸ ਹੈ 1800 ਪਲੱਸ ਹੈ ਦਿਨ ਦੇ ਵਿੱਚ 5 5000 ਪਲੱਸ ਹੈ ਇਹ ਤਾਂ ਅਸੀਂ ਆ ਪਰੇਸ਼ਾਨ ਹੋ ਗਏ ਆ ਦੁਕਾਨਦਾਰੀ ਪਰੇਸ਼ਾਨਾਂ ਦੇ ਚ ਕਈ ਸਾਨੂੰ ਮਜ਼ਾਕ ਕਰਦੇ ਆ ਕਿ ਭਾਈ ਤੁਹਾਨੂੰ ਤਾਂ ਮੋਜਾਂ ਲੱਗ ਗਈਆਂ ਤੁਸੀਂ ਤਾਂ ਰਾਤੋਂ ਰਾਤ ਅਮੀਰ ਹੋ ਗਏ ਮੈਂ ਆਪਣੇ ਸਾਰੇ ਸਚਨਾ ਭਰਾਵਾਂ ਨੂੰ ਦੋਸਤਾਂ ਨੂੰ ਦੱਸਣਾ ਚਾਹਨਾ ਅਸੀਂ ਰਾਤੋਂ ਰਾਤ ਅਮੀਰ ਨਹੀਂ ਹੋਏ ਉਹਦੇ ਚ ਵੀ ਇੱਕ ਸਿਸਟਮ ਹੈ ਕੋਈ ਵੀ ਦੁਕਾਨਦਾਰਾ ਕੋਈ ਵੀ ਚਾਹੀ ਕੋਈ ਧਾਗੇ ਵਾਲਾ ਚਾਹੀ ਕੋਈ ਫੈਕਟਰੀ ਵਾਲਾ ਚਾਹੀ ਕੋਈ ਕਰਾਨੇ ਵਾਲਾ ਕੋਈ ਵੀ ਇਨਸਾਨ ਹੈ ਜਿੰਨਾ ਜਿਹੜਾ ਸਟਾਕ ਭਰ ਲੈਂਦਾ ਇੱਕ ਵਾਰੀ ਜੋ ਦੁਆਰਾ ਕੋਈ ਬੰਦਾ ਲੈਣ ਆਂਦਾ ਹੈ ਵੇਚਦਾ ਹੈ ਤੇ ਦੁਆਰਾ ਪਰਚੇਸ ਕਰਦਾ ਹੈ ਦੁਆਰਾ ਖਰੀਦਦਾ ਹੈ ਤੇ ਉਹ ਕੀ ਹੁੰਦਾ ਹੈ ਅੱਜ ਤੁਸੀਂ ਮੇਰੇ ਕੋ ਖਰੀਦੋਗੇ ਦੁਬਾਰਾ ਮੈਂ ਸੋਨਾ ਭਰੂੰਗਾ ਮੈਨੂੰ ਉਹੀ ਰੇਟ ਤੇ ਮਿਲਣਾ ਜੋ ਐਕਚੁਅਲ ਰੇਟ ਚੱਲ ਰਿਹਾ ਹੈ ਨਾ ਕਿ ਪੁਰਾਣੇ ਰੇਟ ਤੇ ਇਸ ਕਰਕੇ ਕੋਈ ਵੀ ਜੁਐਲਰ ਕੋਈ ਵੀ ਸੁਨਿਆਰਾ ਅਮੀਰ ਨਹੀਂ ਹੋਇਆ ਹਾਂ ਇਹ ਮੰਨ ਸਕਦੇ ਆ ਜਿੰਨਾ ਉਹਦੇ ਘਰੇ ਉਹਦੀ ਦੁਕਾਨ ਦੇ ਵਿੱਚ ਸਟਾਕ ਹੈ ਉਹ ਉਹਦਾ ਰੇਟ ਵੈਲਿਊਏਸ਼ਨ ਉਹਦੀ ਵੱਧ ਗਈ ਹੈ ਉਹ ਤਾਂ ਸਾਰਿਆਂ ਨਾਲ ਹੀ ਹੈ ਉਹ ਸਾਡੇ ਨਾਲ ਨਹੀਂ ਆਮ ਬੰਦਿਆਂ ਨਾਲ ਵੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਦੇ ਸੋਨਾ ਪਿਆ ਹੈ ਜਿਹੜੇ ਵਧੀਆ ਬੰਦੇ ਜਿਹੜੇ ਰੌਇਲ ਬੰਦੇ ਆ ਅਮੀਰ ਬੰਦੇ ਜਿਨ੍ਹਾਂ ਨੇ ਸੋਨਾ ਸਟਾਕ ਕੀਤਾ ਉਹਨਾਂ ਦੇ ਵੀ ਵਧੇ ਆ ਹਰ ਬੰਦੇ ਦੇ ਵਧੇ ਮੀਡੀਅਮ ਕਲਾਸ ਬੰਦੇ ਦੇ ਵੀ ਵਧੇ ਆ ਜਿਨ੍ਹਾਂ ਨੇ ਵਿਚਾਰਿਆ ਨੇ ਥੋੜਾ ਬੋੜਾ ਸੋਨਾ ਉਹਨਾਂ ਦੇ ਵੀ ਰੇਟ ਸਭ ਦੇ ਰੇਟ ਵਧੇ ਆ ਸਾਰਿਆਂ ਦੇ ਨਾਲ ਹੀ ਇਹ ਸਾਂਝਾ ਰੇਟ ਆ ਕਿਸੇ ਦਾ ਰੇਟ ਨਹੀਂ ਅਸੀਂ ਆਪ ਪਰੇਸ਼ਾਨਾ ਅਸੀਂ ਆਪ ਮੰਗ ਕਰਦੇ ਆ ਜਾਂ ਕੋਈ ਸਰਕਾਰੀ ਦਰਬਾਰੇ ਜਾਂ ਸੈਂਟਰਲ ਸਰਕਾਰ ਜਾਂ ਕਿਸੇ ਕੋ ਵੀ ਕਿਸੇ ਸਿਸਟਮ ਦਾ ਹੱਲ ਹੋਵੇ ਇਹ ਤਾਂ ਰੋਕ ਲਈ ਜਾਵੇ ਕਿਉਂਕਿ ਲਗਾਤਾਰ ਜਿਹੜਾ ਸੋਨਾ ਵਧਦਾ ਨਾ ਉਹਦੇ ਡੈਸ਼ ਦਾ ਮਾਹੌਲ ਹੈ ਡੈਸ਼ ਦਾ ਮਾਹੌਲ ਕਿੱਦਾਂ ਅਸੀਂ ਦੁਕਾਨਾਂ ਦੇ ਬੈਠੇ ਆ ਆਪਣੀ ਪੂਰੀ ਜ਼ਿੰਦਗੀ ਦੀ ਪੂੰਜੀ ਲੈ ਕੇ ਦੁਕ ਕੀ ਕੋਈ ਭਾਈ ਕੋਈ ਖੋਹ ਵਾਲਾ ਬੰਦਾ ਜੋ ਕੋਈ ਲੈਣ ਵਾਲਾ ਬੰਦਾ ਕੋਈ ਖੋਣ ਵਾਲਾ ਬੰਦਾ ਨਾ ਆਜੇ ਕੋਈ ਡਾਕੂ ਨਾ ਆਜੇ ਕੋਈ ਪ੍ਰੇਸ਼ਾਨ ਕਰਨ ਵਾਲਾ ਇਹ ਚੋਰੀ ਨਾ ਹੋ ਜਵੇ ਇਦਾਂ ਹੀ ਆਮ ਇਨਸਾਨ ਨੂੰ ਵੀ ਸਿਸਟਮ ਹੁੰਦਾ ਹੈ ਕਿ ਸੋਨੇ ਚਾਂਹ ਪਾਈ ਹੈ ਗਲੇ 'ਚ ਵਾਲੀਆਂ ਪਾਈਆਂ ਲੇਡੀਜ਼ ਪਾਂ ਤਾਂ ਘਬਰਾਉਂਦੀਆਂ ਅਗਲੇ ਕੰਦੇ ਭਾਈ ਜਾਣੇ ਖੋਹ ਜੂਗੀ ਖੋਹ ਜੂਗੀ ਬਾਅਦ 'ਚ ਮਿਲਣਾ ਕੀ ਹੈ ਇਸ ਕਰਕੇ ਹਰ ਬੰਦਾ ਸੋਸ਼ੋਪੰਤੀ 'ਚ ਪਿਆ ਹੈ ਬਹੁਤ ਪਰੇਸ਼ਾਨੀ ਹੈ ਜੀ ਇੱਕ ਸਰਕਾਰ ਨੂੰ ਵੀ ਚਾਹੀਦਾ ਕਿ ਭਾ ਜਸਟ ਇੱਕ ਡਬਲ ਹੋ ਗਏ ਚਾਂਦੀ ਦੇ ਜਸਟ ਸੋਨੇ ਦੇ ਨਹੀਂ ਤੇਜ਼ ਹੋ ਗਏ ਹੈ ਇੱਕ ਸਾਈਡ ਡਿਊਟੀ ਘਟ ਕਰਨ ਦੇ ਬਾਰੇ ਸੋਚਣਾ ਚਾਹੀਦਾ ਦੂਸਰਾ ਜੀਐਸਟੀ ਨੂੰ ਵੀ ਘਟ ਕਰਨਾ ਚਾਹੀਦਾ ਹੈਗਾ ਇਹ ਵੀ ਸਰਕਾਰ ਨੂੰ ਵਿਚਾਰਨਾ ਚਾਹੀਦਾ ਦੁਨੀਆ ਦੇ ਵਿੱਚ ਜੰਗਾਂ ਜਿਹੜੀਆਂ ਚੱਲ ਰਹੀਆਂ ਨੇ ਜਿਵੇਂ ਯੂਕਰੇਨ ਰਸ਼ੀਆ ਦੀ ਵੀ ਗੱਲ ਕਰ ਲੈਂਦੇ ਆ ਲਗਾਤਾਰ ਚੱਲ ਰਹੀ ਹੈ ਉਹ ਸਾਲ ਤੋਂ ਉੱਤੇ ਹੋ ਗਏ ਉਸ ਕਾਰਨ ਵੀ ਸੋਨੇ ਦੇ ਰੇਟਾਂ ਦੇ ਵਿੱਚ ਜਿਹੜੀ ਆ ਜ਼ਿਆਦਾ ਤੇਜ਼ੀ ਆਈ ਭਾਜੀ ਤੇਜ਼ੀ ਉਸ ਕਰਕੇ ਆਈ ਤਾਂ ਹੈ ਬਟ ਆਪਾਂ ਇਹ ਨਹੀਂ ਕਹਿ ਸਕਦੇ ਵੀ ਟੋਟਲੀ ਸਾਰੀ ਤੇਜ਼ੀ ਇਸੇ ਕਾਰਨ ਕਰਕੇ ਆਈ ਹੈ ਕਾਰਨ ਬਹੁਤ ਨੇ ਜੰਗ ਵੀ ਇੱਕ ਕਾਰਨ ਹੈ ਟਰੰਪ ਨੇ ਜਿਹੜੇ ਟੈਰਿਫ ਲਾਇਆ ਨੇ ਉਹ ਵੀ ਕਾਰਨ ਹੈ ਕੁਝ ਦੁਨੀਆ ਦੇ ਵਿੱਚ ਇਹ ਹੈ ਵੀ ਸੋਨਾ ਇੱਕ ਇਕਲੋਤੀ ਐਸੀ ਚੀਜ਼ ਹੈ ਜਿਹੜੇ ਸਿਰ ਤੇ ਸਰਕਾਰਾਂ ਚੱਲਦੀਆਂ ਨੇ ਦੇਸ਼ ਚੱਲਦੇ ਨੇ ਤੇ ਲੋਕਾਂ ਨੂੰ ਮੈਨੂੰ ਇਹ ਲੱਗਦਾ ਵੀ ਹੁਣ ਜਾਗਰੂਕ ਲੋਕ ਹੋਏ ਨੇ ਵੀ ਸੋਨਾ ਇੱਕ ਐਸੀ ਚੀਜ਼ ਹੈ ਜਿਹਦੇ ਤੇ ਆਪਾਂ ਰਿਲਾਇ ਕਰ ਸਕਦੇ ਆ ਪਲਾਟ ਅੱਜ ਵੇਚਣ ਜਾਂਦੇ ਆ ਕੋਈ ਕੀ ਰੇਟ ਪੰਦਾ ਕੋਈ ਕੀ ਰੇਟ ਪੰਦਾ ਤਾਂ ਸੋਨਾ ਇੱਕ ਠੋਸ ਚੀਜ਼ ਹੈ ਲੋਕਾਂ ਨੂੰ ਇੱਤੇ ਹੋਰ ਇਨਵੈਸਟ ਕਰਨਾ ਵੀ ਚਾਹੀਦਾ ਵੈ ਤੇ ਇਹ ਤਾਂ ਲੜ ਫੜ ਲੂਗੇ ਤਾਂ ਤੁਸੀਂ ਗਾਂ ਦੇ ਗਾਂ ਤਰੱਕੀ ਹੈਗੀ ਆ ਇਸ ਵਾਰ ਕਿਦਾਂ बिक रही ਹੈ ਸੋਨੇ ਦੀ ਬਿਕਰੀ ਚ ਭਾਜੀ ਫਰਕ ਪਿਆ ਵਾ ਰੇਟ ਵਧਨ ਕਰਕੇ ਉਹ ਕਿਹੜਾ ਮੀਡਲ ਕਲਾਸ ਬੰਦਾ ਸੀਗਾ ਉਹ ਤਾਂ ਦੇਖੋ ਖਤਮ ਹੋ ਗਿਆ ਉਹਦੇ ਜੇਬ ਚ ਉਸ ਉਸ ਬੰਦੇ ਦੇ ਹੱਥ ਬਸ ਕੁਝ ਨਹੀਂ ਰਿਹਾ ਜਿਹੜਾ ਬੰਦਾ ਕਮਾਲ ਲੱਖ ਰੁਪਿਆ ਰਿਹਾ ਹੋਇਆ 134000 ਜਿਵੇਂ ਭਾਜੀ ਨੇ ਕਿਹਾ ਰੇਟ ਹੈਗਾ ਵਾ ਤਾਂ ਲੱਖ ਰੁਪਏ ਕਮਾਲ ਵਾਲਾ ਬੰਦਾ ਕਿੱਥੇ ਜਾਏਗਾ ਤੁਸੀਂ ਆਪ ਸਾਬ ਲਾਓ ਸੋ ਜਿਹੜੀ ਸੇਲ ਪਰਚੇਸ ਜੁਐਲਰੀ ਦੀ ਹੈਗੀ ਆ ਉਹ ਚ ਬਹੁਤ ਫਰਕ ਪਿਆ ਵਰੀ ਉਹ ਬਹੁਤ ਲੋਅ ਆਈ ਹੋਈ ਅੱਜ ਢੇਡ ਚ ਜਿਵੇਂ ਕਿ ਤੰਤਰਸ ਦੇ ਮੌਕੇ ਵੀ ਜਿਹੜੇ ਰੀਡ ਜਿਹੜੇ ਆ ਘਟਦੇ ਵਾਧਦੇ ਰਹਿੰਦੇ ਨੇ ਤਾਂ ਇਸ ਵਾਰ ਕਿਦਾਂ ਰਹਣ ਵਾਲੇ ਤੰਤਰਸ ਬਹੁਤ ਵਧੀਆ ਗੱਲ ਕੀਤੀ ਹੈ ਕੱਲ ਤੋਂ ਦੋ ਦਿਨ ਲਗਾਤਾਰ ਤੰਤਰਸ ਉਸ ਤੋਂ ਬਾਅਦ ਦੀਵਾਲੀ ਆ ਰਹੀ ਹੈ ਬਹੁਤ ਵੱਡਾ ਤਿਹਾੜਾ ਹੈ ਪਰ ਤੰਤਰਸ ਦੀਵਾਲੀ ਇਸ ਵਾਰ ਲੱਗੀ ਨਹੀਂ ਦੁਕਾਨਦਾਰਾਂ ਦੀ ਮੈਂ ਨਹੀਂ ਕਹਿੰਦਾ ਜੁਐਲਰਾਂ ਦੀ ਕਿਸੇ ਵੀ ਦੁਕਾਨਦਾਰ ਦੀ ਤੰਤਰਸ ਦੀਵਾਲੀ ਇਸ ਵਾਰ ਜਿੱਦਾਂ ਲੱਗਦੀ ਹੈ ਹਰ ਵਾਰ ਇੱਕ ਮਾਹੌਲ ਹੁੰਦਾ ਬਾਜ਼ਾਰ ਦੇ ਵਿੱਚ ਇੱਕ ਤਾਂ ਆਨਲਾਈਨ ਜਿਹੜਾ ਮਾਹੌਲ ਚੱਲਿਆ ਨਾ ਆਨਲਾਈਨ ਸਿਸਟਮ ਜਿਹੜਾ ਚੱਲਿਆ ਆਨਲਾਈਨ ਨੇ ਆਮ ਦੁਕਾਨਦਾਰਾਂ ਦਾ ਬਹੁਤ ਪੱਠਾ ਗੁੱਲ ਕੀਤਾ ਕੋਈ ਚੀਜ਼ ਹੈ ਹਰ ਚੀਜ਼ ਆਨਲਾਈਨ ਮਿਲਣ ਲੱਗ ਗਈ ਹੈ ਇਹਦੇ ਕਰਕੇ ਬੜੀ ਪਰੇਸ਼ਾਨੀ ਆਈ ਹੈ ਤੇ ਉਹਦੇ ਨਾਲ ਨਾਲ ਜੁਐਲਰੀ ਦੇ ਵਿੱਚ ਲੋਕਾਂ ਦਾ ਸਿਸਟਮ ਘਟਿਆ ਲੋਕੀ ਜੁਐਲਰੀ ਨਹੀਂ ਪਸੰਦ ਕਰ ਰਹੇ ਹਰ ਬੰਦਾ ਕਹਿੰਦਾ ਬੁਲੀਅਨ ਲੈਣਾ ਪਸੰਦ ਕਿਉਂ ਨਹੀਂ ਕਰਦੇ ਤੁਸੀਂ ਕੋ ਲੇਡੀਜ਼ ਨੂੰ ਸਭ ਤੋਂ ਵੱਧ ਪਸੰਦ ਹੁੰਦੀ ਹੈ ਬਿਲਕੁਲ ਜਿਹੜੇ ਇਨਵੈਸਟਰ ਨੇ ਜਿਹੜੇ ਇਨਵੈਸਟ ਕਰਦੇ ਨੇ ਜਿਹੜੇ ਅੱਗੇ ਪ੍ਰਾਪਰਟੀਆਂ ਚ ਇਨਵੈਸਟ ਕਰਦੇ ਸੀ ਹੋਰ ਚੀਜ਼ਾਂ ਸ ਵਿੱਚ ਇਨਵੈਸਟ ਕਰਦੇ ਸੀ ਉਹਨਾਂ ਦਾ ਰੁਝਾਨ 골ਡ ਵੱਲ ਆ ਗਿਆ ਇਸ ਇਹੀ ਇਹ ਵੀ ਬੜਾ ਵੱਡਾ ਕਰਨਾ ਜੀ 골ਡ ਜਿਹੜਾ ਲਗਾਤਾਰ ਵੱਧ ਰਿਹਾ ਹਿੰਦੁਸਤਾਨ ਇੱਕ ਐਸਾ ਦੇਸ਼ ਆ ਜਿਹਦੇ ਵਿੱਚ ਹਰ ਘਰ ਦੇ ਵਿੱਚ ਮਾੜੇ ਤੋਂ ਮਾੜਾ ਕਰਾ ਕੋਈ ਵਿਚਾਰਾ ਮਾਤਰ ਸਾਥੀ ਹੈ ਕੋਈ ਤਗੜਾ ਹੈ ਕੋਈ ਮੀਡੀਅਮ ਕਲਾਸ ਕੋ ਹਾਈ ਹੈ ਕੋਈ ਅੱਪਰ ਜਿੱਦਾਂ ਦਾ ਮਰਜ਼ੀ ਹੈ ਹਰ ਘਰ ਸੋਨਾ ਜ਼ਰੂਰ ਹੋਊਗਾ ਕਮ ਸੇ ਕਮ ਜਿਹੜਾ ਮਰਜ਼ੀ ਬੰਦਾ ਨੱਕ ਦੇ ਵਿੱਚ ਕੋਕਾ ਤੇ ਕੰਨ ਦੇ ਵਿੱਚ ਵਾਲੀਆਂ ਹਰ ਘਰ ਚ ਹੋਣ ਗਈਆਂ ਇਹ ਹਿੰਦੁਸਤਾਨ ਦੀ ਪਰੰਪਰਾ ਆਪਣੇ ਪਰਿਵਾਰਕ ਪਰੰਪਰਾ ਪੰਜਾਬ ਦੀ ਆ ਪੂਰੇ ਹਿੰਦੁਸਤਾਨ ਦੀ ਆ ਹਰ ਨੂੰ ਇੱਕ ਸੋਨਾ ਵਧੀਆ ਲੱਗਦਾ ਹੈ ਤਕਰੀਬਨ 80% ਲੋਕੀ ਸੋਨੇ ਦੇ ਸ਼ੌਕੀਨ ਨੇ ਤੇ ਬਾਹਰਲੇ ਮੁਲਕਾਂ ਨੂੰ ਮੈਨੂੰ ਹੈ ਮੇਰਾ ਆਪਣਾ ਨਿੱਜੀ ਰਾਏ ਹੈ ਕਿ ਬਾਹਰਲੇ ਮੁਲਕਾਂ ਨੂੰ ਐ ਲੱਗਦਾ ਹੈ ਕਿ ਜਿਹੜੇ ਦਿਵਾਲੀ ਦੇ ਦਿਨ ਨੇ ਧੰਤ ਅੰਤਰਸ ਦਿਨ ਨੇ ਕਿ ਜਿੰਨਾ ਵੀ ਹਿੰਦੁਸਤਾਨ ਚ ਸੋਨਾ ਅਸੀਂ ਵੇਚ ਸਕਦੇ ਆ ਵੇਚ ਦਈਏ ਤੇ ਇਹ ਦਿਨਾਂ ਚ ਰੇਟ ਹਾਈ ਕਰ ਦਿੰਦੇ ਆ ਕਈ ਵਾਰੀ ਦੇਖਦੇ ਆ ਰਹੇ ਬੜੇ ਸਾਲਾਂ ਤੋਂ ਮੈਂ ਦੇਖਦਾ ਆ ਰਹੇ ਹਾਂ ਨੋਟ ਕਰਦਾ ਆ ਰਹੇ ਹਾਂ ਕਿ ਆ ਦਿਨਾਂ ਚ ਸੋਨਾ ਚਾਂਦੀ ਤੇਜ਼ ਹੀ ਹੁੰਦੇ ਆ ਤੇ ਜੁਐਲਰੀ ਇਸ ਵਾਰ ਇਸਵਰ ਜੇ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੁਐਲਰੀ ਦਾ ਰੁਝਾਨ ਬਿਲਕੁਲ ਨਹੀਂ ਹੈਗਾ ਲੋਕਾਂ ਦਾ ਲੋਕਾਂ ਦਾ ਬੁੱਲੀਆਂ ਦਰਵਾਜ ਰੁਝਾਨ ਆ ਗਿਆ ਲੋਕਾਂ ਦਾ ਕਿ ਬੁੱਲੀਆਂ ਲਈਏ ਬੁੱਲੀਆਂ ਨਹੀਂ ਵੇਚੀਏ ਬੁੱਲੀ ਦਾ ਮਤਲਬ ਜਿਹੜੇ 24 ਕੈਰੇਟ 24 ਕੈਰੇਟ ਲਈਏ 24 ਕੈਰੇਟ ਵੇਚੀਏ ਲੋਕਾਂ ਦਾ ਇਹ ਚ ਰੁਝਾਨ ਹੈ ਇਹਦੇ ਕਰਕੇ ਦੁਕਾਨਦਾਰਾਂ ਨੂੰ ਬੜੀ ਪਰੇਸ਼ਾਨੀ ਹੈ ਬੜਾ ਸੋਚ ਉਚਾਰ ਰਿਹਾ ਕਿ ਕਿ ਸਾਡਾ ਕੰਮ ਨਾ ਜੀ ਇਹਦੀ ਐਮ ਆਰ ਪੀ ਨਹੀਂ ਹੈਗੀ ਕੋਈ ਲੁਕੀ ਹੋਈ ਐਮ ਆਰ ਪੀ ਨਹੀਂ ਹੈਗੀ ਇਹ ਸਾਡਾ ਕੰਮ ਇੱਕ ਖੁੱਲੀ ਕਿਤਾਬ ਹੈ ਤੁਸੀਂ ਦੇਖ ਸਕਦੇ ਹੋ ਤੁਸੀਂ ਆਨਲਾਈਨ ਪਤਾ ਕਰ ਲੋ ਹਜ਼ਾਰ ਜੁਐਲਰ ਅੱਜ ਉੱਥੋਂ ਪਤਾ ਕਰ ਲੋ ਸੋਨਾ ਇੱਕ ਐਸੀ ਚੀਜ਼ ਹੈ ਰਾਤ ਤੁਸੀਂ 2 ਵਜੇ ਚਾਹੋ 3 ਵਜੇ ਚਾਹੋ ਤੁਹਾਨੂੰ ਉਹਦਾ ਕੈਸ਼ ਮਿਲ ਸਕਦਾ ਸੋਨਾ ਇੱਕ ਐਸੀ ਚੀਜ਼ ਹੈ ਤੁਹਾਡੇ ਕੋਲ ਘਰੇ ਕੋਈ ਪਰੇਸ਼ਾਨੀ ਆਂਦੀ ਹੈ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕਿ ਯਾਰ ਜੇ ਕੋਈ ਪਰੇਸ਼ਾਨੀ ਆਣਾ ਜੇ ਕਿਸੇ ਕੋ ਪੈਸੇ ਮੰਗਣ ਨਾਲੋਂ ਤੁਸੀਂ ਆਪਦੇ ਘਰ ਜਿਹੜੀ ਜੁਐਲਰੀ ਹੈ ਸੋਨਾ ਸੁਨਿਆਰੇ ਨੂੰ ਵੇਚ ਕੇ ਉਹਦੇ ਪੈਸੇ ਕੜ ਕੇ ਆਪਣੀ ਪਰੇਸ਼ਾਨੀ ਦੂਰ ਕਰੋ ਇਸ ਕਰਕੇ ਸੋਨਾ ਨਿਵੇਸ਼ ਕਰਨਾ ਸੋਨਾ ਲੈਣਾ ਸੋਨਾ ਖਰੀਦਣਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਦੱਸੂਗਾ ਬਹੁਤ ਵਧੀਆ ਚੀਜ਼ ਹੈ ਜਿੰਨਾ ਤੁਸੀਂ ਸੋਨਾ ਖਰੀਦੋ ਖਰੀਦਣਾ ਚਾਹੀਦਾ ਜਿੰਨੀ ਤੁਹਾਡੀ ਪਾਕਟ ਲੋਕਰ ਦੀ ਚਾਂਦੀ ਖਰੀਦਣੀ ਖਰੀਦਣੀ ਚਾਹੀਦੀ ਹੈ ਕਿਉਂਕਿ ਮੈਂ ਤੁਹਾਨੂੰ ਫਿਰ ਦੁਬਾਰਾ ਦੱਸਣਾ ਚਾਹਨਾ ਇਹ ਸੋਨਾ ਤੁਹਾਡਾ ਇੱਕ ਦੂਜਾ ਮੁੰਡਾ ਵੈ ਇਹ ਤੁਹਾਡਾ ਦੂਜਾ ਮੁੰਡਾ ਹੈ ਜਿੱਦਾਂ ਤੁਹਾਡੇ ਮੁੰਡੇ ਨੇ ਸਾਥ ਦੇਵਣਾ ਤੁਹਾਡੇ ਜੀਵਨ ਚ ਉਦਾਂ ਹੀ ਸੋਨ ਨੇ ਸਾਥ ਦੇਵਣਾ ਇਨਵੈਸਟ ਕਰ ਲਈ ਬਿਲਕੁਲ ਪਾਲੋਗੇ ਜਿੰਨਾ ਲੰਬਾ ਜੱਲੋਗੇ ਓਨਾ ਲੰਬਾ ਤੁਹਾਨੂੰ ਪ੍ਰੋਫਿਟ ਦਊਗਾ ਵੀ ਤੁਸੀਂ ਗੱਲ ਮੈਂ ਟੋਪਣਾ ਚਾਹੁੰਦਾ ਛੋਟੀ ਜੀ ਵੀ ਤੁਸੀਂ ਇਹ ਕਿਹਾ ਵੀ ਜੁਐਲਰੀ ਜਿਹੜੀ ਆ ਪਸੰਦ ਨਹੀਂ ਕਰ ਰਹੇ ਲੋਕ ਹੁਣ ਇਸ ਤਰ੍ਹਾਂ ਜਿਵੇਂ ਆਪਾਂ ਦੇਖਦੇ ਆ ਵੀ ਲੇਡੀਜ਼ ਲੈਂਦੀਆਂ ਨੇ ਜੁਐਲਰੀ ਲੈਂਦੀਆਂ ਨੇ ਜੋ ਕੁਝ ਵੀ ਲੈਂਦੀਆਂ ਨੇ ਪਰ ਕੀ ਉਹ ਬਿਸਕਟ ਲੈ ਰਹੇ ਨੇ ਹੁਣ ਅੱਜਕੱਲ ਬਿਸਕਟ ਜਿਵੇਂ ਚੱਲਦੇ ਨੇ ਵੀ ਅੱਜਕੱਲ ਟ੍ਰੈਂਡ ਚੱਲ ਪਿਆ ਹੈ ਬਿਸਕਟਸ ਹੋ ਗਏ ਜਾਂ ਬ੍ਰਿਕਸ ਹੋ ਗਈਆਂ ਹਰ ਬੰਦਾ ਮੈਂ ਕਹਿੰਦਾ ਜੇ ਅੱਗੇ ਇਹ ਦਿਨਾਂ ਦੇ ਵਿੱਚ ਜੇ 100 ਬੰਦਾ ਸਾਨੂੰ ਪੁੱਛਦਾ ਸੀ ਨਾ ਕਿ ਭਾਜੀ ਇੱਕ ਤੁਹਾਡੇ ਸਿਸਟਰ ਵਾਸਤੇ ਜਾਂ ਭੈਣ ਵਾਸਤੇ ਜਾਂ ਆਪਣੇ ਪਰਿਵਾਰ ਵਾਸਤੇ ਮਾਂ ਵਾਸਤੇ ਸਭ ਵਾਸਤੇ ਕਿਸੇ ਮੁੰਦਰੀ ਬਣਾਣੀ ਪਾਪਾ ਵਾਸਤੇ ਮੁੰਦਰੀ ਬਣਾਣੀ ਹੈ ਪਰ ਅੱਜਕੱਲ ਹਰ ਬੰਦੇ ਦੇ ਜ਼ੁਬਾਨ ਤੇ ਇਹ ਆ ਕਿ ਭਾਜੀ 2 ਗ੍ਰਾਮ ਦੀ ਗਿੰਨੀ ਮਿਲ ਜੂਗੀ ਭਾਜੀ 5 ਗ੍ਰਾਮ ਦੀ ਗਿੰਨੀ ਮਿਲ ਜੂਗੀ 10 ਗ੍ਰਾਮ ਦੀ ਗਿੰਨੀ ਮਿਲ ਜੂਗੀ ਥੋੜਾ ਜਾਨ ਪਤਾ ਲੱਗਦੇ ਆ ਅਰਧ ਕਰਨ ਵੀ ਮੰਨ ਸਕਦਾ ਵੀ ਡਰਵਾ ਲੋਕਾਂ ਨੂੰ ਵੀ ਹਾਂ ਵੀ ਇਸ ਚੀਜ਼ ਨੂੰ ਬ੍ਰਿਕਸ ਦੀ ਤਰ੍ਹਾਂ ਲੈ ਕੇ ਚੱਲੀਏ ਜਾਂ ਫਿਰ ਬਿਸਕਟ ਦੀ ਤਰ੍ਹਾਂ ਲੈ ਕੇ ਚੱਲੀਏ ਜਿਹੜਾ ਵੇਚਣਾ ਆਸਾਨ ਵੀ ਹੋ ਜਾਵੇ ਮੇਰੇ ਹਿਸਾਬ ਨਾਲ ਹਿੰਦੂਸਤਾਨ ਚ ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਸੋਨਾ ਲੈਣਾ ਹੀ ਲੈਣਾ ਹੈ ਤੇ ਲੈਣਾ ਤਾਂ ਪਿਓਰ ਦੇ ਵਿੱਚ ਹੀ ਲੈਣਾ ਹੈ ਪਿਓਰ ਚ ਲੈ ਕੇ ਇਨਵੈਸਟ ਕਰਨਾ ਹੈ ਅਕਸਰ ਅੱਜ ਕੱਲ ਦੀ ਜਿਹੜੀ ਪੀੜ੍ਹੀ ਹੈ ਸਿਆਣੀ ਪੀੜ੍ਹੀ ਹੈ ਇਹਨਾਂ ਨੂੰ ਸਮਝ ਆ ਗਿਆ ਕਿ ਸੋਨੇ 'ਚ ਇਨਵੈਸਟ ਕਰਨਾ ਪੈਣਾ ਤੁਸੀਂ ਮੇਰੇ ਤੇ ਨਾ ਜਾਓ ਤੁਸੀਂ ਕਿਸੇ ਤੇ ਨਾ ਜਾਓ ਤੁਸੀਂ ਸੋਸ਼ਲ ਮੀਡੀਆ ਤੇ ਨਾ ਆਓ ਆਪਣੇ ਚੈਨਲਾਂ ਤੇ ਨਾ ਜਾਓ ਕਿਸੇ ਤੇ ਨਾ ਜਾਓ ਤੁਸੀਂ ਪ੍ਰਾਤਨ ਆਪਣੇ ਪਰਿਵਾਰ 'ਚ ਪਤਾ ਤੁਸੀਂ ਆਪਣੇ ਪਰਿਵਾਰ ਚ ਆਪਣੇ ਫਾਦਰ ਸਾਹਿਬ ਨੂੰ ਆਪਣੇ ਦਾਦਾ ਜੀ ਨੂੰ ਆਪਣੇ ਜਿੰਨੇ ਵੀ ਸਿਆਣੇ ਨੇ ਤੁਸੀਂ ਉਹਨਾਂ ਨੂੰ ਪਤਾ ਕਰੋ ਪਹਿਲਾਂ ਭਾਗੀ ਸੀ ਹੁਣ ਭਾਗੀ ਹੈ ਮੈਂ ਕਹਿੰਦਾ ਨਿਰੰਤਰ ਚਲਦੇ ਆ ਰਿਹਾ ਮੈਂ ਇੱਕ ਐਡ ਕਲ ਦੇਖ ਰਿਹਾ ਸੀ ਉਹ ਕਹਿੰਦੇ ਕਿ ਜਿੰਦੇ ਕੋ 1 ਕਿਲੋ ਸੋਨਾ ਆਊਗਾ ਉਹ ਆਉਣ ਵਾਲੇ ਸਮੇਂ ਤੇ ਪ੍ਰਾਈਵੇਟ ਜੈਟ ਲੈ ਸਕਦਾ ਮੇਰੇ ਕੋ ਲਿੰਕ ਹੈਗਾ ਮੈਂ ਸੰਭਾਲ ਕੇ ਰੱਖਿਆ ਉਹਨੇ ਬੜੇ ਵਧੀਆ ਤਰੀਕੇ ਨਾਲ ਮੁੰਡੇ ਨੇ ਸਮਝਾਇਆ ਸੀ ਕਿ 47 ਚ ਕੀ ਰੇਟ ਸੀਗਾ 52 ਚ ਕੀ ਰੇਟ ਸੀਗਾ 2000 ਦੋ ਚ ਕੀ ਰੇਟ ਸੀਗਾ 2014 ਸੀ ਸੀ ਉਹਨੇ ਕਰਦੇ ਕਰਦੇ ਇਦਾਂ ਲੈ ਆਂਦਾ ਕਿ ਇਸ ਚੀਜ਼ ਨਾਲ ਆ ਗੱਡੀ ਇਸ ਨਾਲ ਗੱਡੀ ਉਹਨੇ ਕਿਹਾ ਕਿ ਆਉਣ ਵਾਲੇ ਦੋ ਤੁਸੀਂ ਹੋਰ 10 15 20 ਸਾਲਾਂ ਬਾਅਦ ਤੁਸੀਂ ਸੋਨੇ ਨੇ ਇੰਨੀ ਰਫਤਾਰ ਫੜਨੀ ਹੈ ਕਿ ਤੁਸੀਂ ਆਪਣੇ ਮਨਪਸੰਦੀ ਵਾਹਨ ਆਪਣੇ ਮਨਪਸੰਦੀ ਚੀਜ਼ ਤੁਸੀਂ ਲੈ ਸਕਦੇ ਹੋ ਇਸ ਕਰਕੇ ਲੋਕਾਂ ਦੇ ਸ਼ੋਸ਼ਭੰਤੀ ਹੈ ਲੋਕਾਂ ਨਾਲ ਤਾਂ ਖਰੀਦਦਾਰੀ ਕਰਨੀ ਹੈ ਜੀ ਪਨਾਰੀ ਜੀ ਦੀ ਗੱਲ ਕਰਦੇ ਪਨਾਰੀ ਜੀ ਤੁਸੀਂ ਕਦੇ ਇਸ ਦੌਰ ਦੇ ਵਿੱਚ ਦੇਖਿਆ ਕਦੇ ਵੀ ਇੰਨੀ ਤੇਜ਼ੀ ਦੇ ਨਾਲ ਸੋਨਾ ਵਧ ਰਿਹਾ ਹੋਵੇ ਵੀ ਇੰਨੀ ਲਗਾਤਾਰੀ ਵਧਦਾ ਪਿਆ ਵਾ ਕਿਸੇ ਤਰ੍ਹਾਂ ਦੀ ਕਟੌਤੀ ਨਹੀਂ ਹੋ ਰਹੀ ਇਸ ਜ਼ਿੰਦਗੀ ਚ ਫਸਟ ਟਾਈਮ ਹਿਸਟਰੀ ਚ ਹੈ ਕਿ ਐਨੇ ਰਾਕਟ ਸਪੀਡ ਦੇ ਉੱਤੇ ਜਿਹੜਾ ਸੋਨਾ ਔਰ ਚਾਂਦੀ ਦੇ ਰੇਟ ਵਧੇ ਆ। ਅਜ ਤੱਕ ਨਿਕਦੀ ਨਹੀਂ ਤੇ ਜਿੰਨਾ ਵਧੇ। ਹੁਣ ਕੀ ਲੱਗਦਾ ਬਈ ਹੁਣ ਅਗਲੇ ਹਾਲਾਤ ਕੀ ਰਹਿਣ ਵਾਲੇ? ਦੀਵਾਲੀ ਤੋਂ ਬਾਅਦ ਕੀ ਰਹਿਣ ਵਾਲਾ? ਜੋ ਪ੍ਰੈਡਿਕਸ਼ਨਸ ਆ ਰਹੀਆਂ ਉਹ ਤਾਂ ਇਹੋ ਕਿ ਤੇਜ਼ੀ ਹੈ। ਕਰੈਕਸ਼ਨ ਆ ਸਕਦੀ ਹੈ। ਤੇਜ਼ੀ ਕਿਦਾਂ ਦੀ ਬਬਰ ਜੀ ਤੁਸੀਂ ਦੱਸੋ ਵੀ ਤੇਜ਼ੀ ਕਿਦਾਂ ਦੀ ਲੱਗਦੀ? ਦੇਖੋ ਜੇ ਲੌਂਗ ਟਾਈਮ ਚੱਲੋਗੇ ਤੇ ਬਹੁਤ ਤੇਜ਼ੀ ਹੈ ਗੋਲਡ 'ਚ ਮੈਨੂੰ ਨਹੀਂ ਲੱਗਦਾ ਕਿ ਸੋਨਾ ਰੁਕੂਗਾ ਜਿੱਦਾਂ ਇੱਕ ਘੋੜਾ ਜਦੋਂ ਭੱਜਦਾ ਹੈ ਨਾ ਰੇਸ ਦੇ ਵਿੱਚ ਤੇ ਰੁਕਦਾ ਨਹੀਂ ਉਹ ਜਿੱਤ ਪ੍ਰਾਪਤ ਕਰਕੇ ਰੁਕਦਾ ਇਸੇ ਤਰ੍ਹਾਂ ਮੈਨੂੰ ਲੱਗਦਾ ਕਿ ਸੋਨਾ ਰੁਕਣਾ ਨਹੀਂ ਹਾਂ ਕਰੈਕਸ਼ਨ ਆ ਜਾਊਗੀ ਜ਼ਰੂਰ ਆਊਗੀ ਜੇ ਲੋਕੀ ਕਹਿਣ ਕਿ ਤੋ ਕਰੈਕਸ਼ਨ ਨਹੀਂ ਆਣੀ ਹੈ ਤਾਂ ਸੋਨਾ نیچے ਨਹੀਂ ਜਾਣਾ ਇੰਪੋਸੀਬਲ ਮੈਂ ਨਹੀਂ ਮੰਨਦਾ ਜਿਹੜੀ ਚੀਜ਼ ਜਿੰਨੀ ਸਪੀਡ ਨਾਲ ਚੜਦੀ ਹੈ ਕਿਤੇ ਨਾ ਕਿਤੇ ਡਾਊਨ ਜ਼ਰੂਰ ਆਂਦੀ ਹੈ ਪਰ ਇਹ ਨਹੀਂ ਕਹਿ ਸਕਦੇ ਕਿ ਬਿਲਕੁਲ ਥੱਲੇ ਆ ਜਾਊਗੀ ਸੋਨਾ ਮੇਰੇ ਹਿਸਾਬ ਨਾਲ 1 ਲੱਖ 5 6000 ਤੇ ਦੁਬਾਰਾ ਆ ਸਕਦਾ ਚਾਂਸ ਹੈਗੇ ਆ ਪਰ ਜੇ ਵਧਨ ਦੀ ਵਧਨ ਦੀ ਇਹ ਕੋਈ ਲਮੜ ਨਹੀਂ ਮੈਨੂੰ ਨਹੀਂ ਲੱਗਦਾ ਕਿ ਇਹ ਰੁਕੂਗਾ ਇਹਦੀ ਵਧਨ ਦੀ ਡੇਢ ਵੀ ਹੈ ਜੀ ਪੌਣੇ 2 ਵੀ ਹੈ 2 ਵੀ ਹੈ 2.5 ਵੀ ਆਹ ਨਾਲੇ ਸਮਝ ਕਈ ਸਾਲਾਂ ਬਾਅਦ ਇਹ ਤੇਜ਼ ਹੀ ਰਫ਼ਤਾਰ ਇਹਦੀ ਤੇਜ਼ਾ ਰੁਕੂਗੇ ਨਹੀਂ ਸੋਨੇ ਦਾ ਹਰ ਇੱਕ ਦਾ ਧਿਆਨ ਜਾਂਦਾ ਚਾਂਦੀ ਤੇ ਕਿਸੇ ਦੇ ਕਿਸੇ ਦਾ ਧਿਆਨ ਜਾਂਦਾ ਵਾ ਚਾਂਦੀ ਲੱਗਦਾ ਵੀ ਇਦਾਂ ਹੀ ਵੱਧਦੀ ਰਹੂਗੀ ਭਾਜੀ ਸੋਨੇ ਤੋਂ ਵੱਧ ਇਸ ਵਾਰ ਚਾਂਦੀ ਵੀ ਕੀ ਹੈ ਤੇ ਸੋਨੇ ਤੋਂ ਵੱਧ ਲੋਕਾਂ ਨੇ ਚਾਂਦੀ ਵੱਲ ਦੇਖਿਆ ਇਹਦਾ ਜਿਹੜਾ ਪ੍ਰੀਮੀਅਰ ਸੀਗਾ ਪ੍ਰੀਮੀਅਰ ਜਿਹੜਾ ਜਿਹੜਾ ਐਮਸੀਐਕਸ ਜਿਹੜਾ ਟੈਲੀਵਿਜ਼ਨ ਚ ਆਂਦਾ ਵਾ ਮੇਰੀ ਲਾਈਫ ਦੇ ਵਿੱਚ ਮੈਂ 21 ਸਾਲਾਂ ਦਾ ਇਸ ਕੰਮ ਦੇ ਵਿੱਚ ਜੁੜਿਆ ਹੋਇਆ ਮੈਂ ਇੰਨਾ ਪ੍ਰੀਮੀਅਰ ਚਾਂਦੀ ਚ ਨਹੀਂ ਦੇਖਿਆ 35000 ਰੁਪਏ ਪਲੱਸ ਚੈਨਲ ਤੋਂ ਟੈਲੀਵਿਜ਼ਨ ਤੋਂ 35000 ਪਲੱਸ ਚਾਂਦੀ ਵਿਗ ਗਈ ਮੈਂ ਕਦੀ ਰਿਕਾਰਡ ਤੋੜ ਇੰਨਾ ਪ੍ਰੀਮੀਅਰ ਨਹੀਂ ਦੇਖਿਆ ਸੋਨਾ 6000 ਪਲੱਸ ਵਿਕ ਗਿਆ ਮੈਂ ਕਦੀ ਇੰਨਾ ਪ੍ਰੀਮੀਅਰ ਨਹੀਂ ਦੇਖਿਆ ਜੋ 2000 ਪਲੱਸ ਸੋਨਾ ਵਿਕਦਾ ਸੀ ਨਾ ਚੈਨਲ ਤੋਂ ਟੈਲੀਵਿਜ਼ਨ ਤੋਂ ਤੇ ਲੋਕੀ ਹਾਏ ਤੋਹਾ ਕਹਿੰਦੇ ਸੀ ਲੋਕੀ ਕਹਿੰਦੇ ਏਡੀ ਸਪੀਡ ਇੰਨਾ ਤੇਜ਼ ਮਹਿੰਗਾ ਤੇ ਵਿਕਿਆ ਵੀ ਇਹ ਤੇ ਲੋਕਾਂ ਨੇ ਵਾਪਸ ਹੀ ਵੇਚਿਆ ਵੀ ਹੈ ਇਹ ਨਹੀਂ ਕਿ ਸੁਨਿਆਰਿਆਂ ਨੇ ਵੇਚਿਆ ਵੀ ਹੈ ਸੁਨਿਆਰਿਆਂ ਨੇ ਵਾਪਸ ਹੀ ਲਿੱਤਾ ਵੀ ਲੋਕਾਂ ਕੋ 5000 ਪਲ 30 30000 ਰੁਪਏ 30 30000 ਰੁਪਏ ਚਾਂਦੀ ਵਾਪਸੀ ਲਤੀ ਹੈ ਜੋ ਟੈਲੀਵਿਜ਼ਨ ਚੱਲ ਰਹੀ ਹੈ ਜੋ ਐਮ 6 ਤੇ ਚੱਲ ਰਹੀ ਹੈ ਅਸੀਂ ਆਹ ਮਹਾਨ ਪਰੇਸ਼ਾਨ ਬਣ ਕੀ ਗਿਆ ਕੀ ਹੋ ਗਿਆ ਕਿਹੜੀ ਹਾਇ ਤੋਂ ਬਹ ਹੋ ਗਈ ਹੈ ਇਹ ਮੰਨ ਸਕਦੇ ਵੀ ਜਿਹੜੀ ਇਲੀਗਲ ਤਰੀਕੇ ਦੇ ਨਾਲ ਹੋਡਿੰਗਸ ਕੀਤੀਆਂ ਜਾਂਦੀਆਂ ਨੇ ਸੋਨੇ ਚਾਂਦੀ ਦੀ ਉਹਨਾਂ ਕਰਕੇ ਵੀ ਪ੍ਰਭਾਵ ਪੈਂਦਾ ਵਰੀਟਾਂ ਤੇ ਇਨਲੀਗਲ ਤਰੀਕੇ ਨਾਲ ਕੀ ਹੋਊਗਾ ਜੀ ਵੱਡੇ ਲੈਵਲ ਦਾ ਕੰਮ ਹੈ ਬਹੁਤ ਵੱਡੇ ਲੈਵਲ ਦਾ ਇਨਲੀਗਲ ਤੁਸੀਂ ਛੋਟੇ ਜਿਹੇ ਲੈਵਲ ਦੇ ਵਿੱਚ ਇਸ ਸੋਨੇ ਨੂੰ ਨਹੀਂ ਤੁਸੀਂ ਸੋਚ ਸਕਦੇ ਕਿ ਤੁਸੀਂ ਕੋ 15 20 50 100 ਕਿਲੋ ਦੇ ਕੰਮ ਦੇ ਨਾਲ ਨਹੀਂ ਟਾਣਾ ਦੇ ਹਿਸਾਬ ਨਾਲ ਕੰਮ ਚੱਲਦਾ ਜੀ ਪੂਰੇ ਹਿੰਦੁਸਤਾਨ ਚ ਟਾਣਾ ਦੇ ਹਿਸਾਬ ਨਾਲ ਪਤਾ ਨਹੀਂ ਕੌਣ ਬੈਠਾ ਹੈ ਪਤਾ ਨਹੀਂ ਕੌਣ ਚਲਾ ਰਿਹਾ ਹੈ ਇਸ ਬਾਰੇ ਮੈਂ ਤੁਹਾਨੂੰ ਕੁਝ ਨਹੀਂ ਕਹਿ ਸਕਦਾ ਕਿਉਂਕਿ ਬਹੁਤ ਵੱਡੀ ਗੇਮ ਹੈ ਕੋਈ ਛੋਟੀ ਗੇਮ ਨਹੀਂ ਹੈਗੀ ਸੋਨਾ ਸੋਨੇ ਦਾ ਨਾਮ ਹੀ ਸੋਨਾ ਹੈ ਕਿ ਸੁਨਾ ਸੋਨਾ ਲੈ ਕੇ ਤੁਸੀਂ ਸੋ ਜੋ ਤੇਨੇ ਰੇਡ ਪਤਾ ਨਹੀਂ ਪਦਣਾ ਠੀਕ ਬਹੁਤ ਧੰਨਵਾਦ ਜੀ ਠੀਕ ਸੋ ਵਦੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ